ਸਾਡਾ ਕੋਈ ਜਿਹੜੇ ਜਿਹੜੀਆਂ ਜਥੇਬੰਦੀਆਂ ਦੋ ਸੌ ਜਥੇਬੰਦੀਆਂ ਇਕੱਠੀਆਂ ਹੋ ਕੇ ਲੜ ਰਹੀਆਂ ਨੇ, ਜੇ ਤਾਂ ਇਹਨਾਂ ਦਾ ਕੋਈ ਨਿੱਜੀ ਕੌਜ਼ ਹੈ ਫਿਰ ਤਾਂ ਜ਼ਰੂਰ ਇਹ ਗੱਲਾਂ ਆਉਣੀਆਂ ਚਾਹੀਦੀਆਂ ਨੇ ਕਿ ਸਾਨੂੰ ਸੱਦਾ ਪੱਤਰ ਦੇਣ, ਸਾਡੇ ਨਾਲ ਸਾਨੂੰ ਸੱਦਣ।
ਹੂੰ ਹੂੰ ਹੂੰ
ਮੈਨੂੰ ਲੱਗਦਾ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਤੁਸੀਂ ਡੱਲੇਵਾਲ ਡੱਲੇਵਾਲ ਸਾਹਿਬ, ਤੁਸੀਂ, ਮੈਂ ਤੁਹਾਡੀ ਵੀ ਗੱਲ ਵੱਡੀ ਕਰਦੇ ਹਾਂ, ਤੁਸੀਂ ਕੀ ਚਾਹੁੰਦੇ ਹੋ ਕਿ ਉਹ ਆ ਕੇ ਤੁਹਾਡੇ ਨਾਲ ਲੱਗ ਜਾਣ?
ਜੇਕਰ ਜੇਕਰ ਜੇਕਰ
ਇੱਕ ਗੱਲ ਪੰਜਾਬ ਦਾ ਸੱਚ ਹੈ ਕਿ ਜੇ ਮਨ ਮਟਾਓ ਕਈ ਵਾਰੀ ਹੋ ਜਾਂਦਾ ਤਾਂ ਅਸੀਂ ਇੱਕ ਦੂਸਰੇ ਦੀ ਮਰਗਤ ਤੇ ਵੀ ਨਹੀਂ ਜਾਂਦੇ, ਭੋਗ ਦੇ ਵੀ ਲੋਕ ਸੱਦਾ ਪੱਤਰ ਭੇਜਦੇ ਆ। ਜੇ ਉਹਨਾਂ ਤੁਹਾਡਾ ਬਿਆਨ ਪਹਿਲਾਂ ਆਇਆ ਸੀ ਕਿ ਅਸੀਂ ਅਪੀਲ ਕਰਦੇ ਹਾਂ ਆ ਕੇ ਲੜੋ, ਤੇ ਫਿਰ ਉਗਰਾਹਾਂ ਸਾਹਿਬ ਦਾ ਬਿਆਨ ਆਉਂਦਾ ਕਿ ਸੰਯੁਕਤ ਮੋਰਚੇ ਦਾ ਜੋ ਫੈਸਲਾ ਆਏਗਾ ਉਹ ਬਾਅਦ 'ਚ, ਪਰ ਅਸੀਂ ਤੁਹਾਡੇ ਨਾਲ ਤਾਲਮੇਲ ਬਿਠਾਉਣ ਲਈ ਤਿਆਰ ਹਾਂ। ਕੀ ਹੁਣ ਉਹੀ ਮਤਲਬ ਅਸੀਂ ਵੀ ਜੱਟ ਹਾਂ, ਮਾਫ ਕਰਨਾ, ਕਿ ਜੱਟ ਵਾਲੀ ਕੜੀ ਫਸੀ ਹੋਈ ਹੈ, ਜੇ ਤੁਹਾਡੇ ਵੱਲੋਂ ਕੋਈ ਸੱਦਾ ਮੀਟਿੰਗ ਦਾ ਸਰਬ ਸਾਂਝੀ ਦਾ ਆ ਜਾਂਦਾ ਹੈ ਤੇ ਫਿਰ ਗੱਲ ਬਣ ਸਕਦੀ ਹੈ।
ਨਹੀਂ, ਅਸਲ Tiwana ਸਾਹਿਬ ਸਾਡੀ ਕਿਸੇ ਨਾਲ ਜੱਟ ਵਾਲੀ ਅੜੀ ਨਹੀਂ ਹੈ।
ਹੂੰ
ਸਾਡੀ ਲੜਾਈ ਆ ਵਿਚਾਰਧਾਰਕ ਮਤਭੇਦਾਂ ਦੀ।
ਹੂੰ
ਵਿਚਾਰਧਾਰਾ ਦੇ ਉੱਤੇ ਆ ਕੇ ਦੇਖੋ, ਸਮਝਣ ਵਾਲੀ ਗੱਲ ਤਾਂ ਇਹ ਹੈ ਕਿ ਇਹੀ ਵੀਰ ਆ ਜਿਹੜੇ ਜਿੱਦੇ ਅਸੀਂ ਦਿੱਲੀ ਦੀ ਤਿਆਰੀ ਕਰ ਰਹੇ ਸੀ।
ਹੂੰ ਹੂੰ ਮੈਨੂੰ ਯਾਦ ਹੈ ਤੁਸੀਂ ਕਿਹਾ ਸੀ ਕਿ ਸਾਡੀਆਂ ਫੌਜਾਂ ਨਹੀਂ ਥੱਕੀਆਂ, ਇਹਨਾਂ ਦੀਆਂ ਥੱਕ ਗਈਆਂ। ਮੈਨੂੰ ਆਖਰੀ ਕਾਲ ਤੁਹਾਡੀ ਯਾਦ ਹੈ, ਤੁਸੀਂ ਸਭ ਤੋਂ ਬਾਅਦ ਚ ਆਏ, ਮੈਨੂੰ ਪਤਾ ਯਾਦ ਹੈ ਮੈਨੂੰ ਡੱਲੇਵਾਲ ਸਾਹਿਬ।
ਨਹੀਂ, ਮੈਂ ਮੈਂ ਇਦੋਂ ਵੀ ਗਾਂਹ ਕਰੂੰਗਾ, ਜਦੋਂ ਹੁਣ ਅਸੀਂ ਦਿੱਲੀ ਦੀ ਕਾਲ ਦੇ ਰਹੇ ਸੀਗੇ ਉਦੋਂ ਇਹਨਾਂ ਨੇ ਸਾਡੇ ਖਿਲਾਫ ਬਿਆਨਬਾਜ਼ੀ ਕਰੀ ਹੋਈ ਹੈ।
ਹੂੰ
ਇਹਨਾਂ ਨੂੰ ਪੁੱਛੋ ਵੀ ਬਿਆਨਬਾਜ਼ੀ ਕਰੀ ਹੈ ਕਿ
ਹਾਂ, ਉਹਦਾ ਟਿਕੈਤ ਨੇ ਵੀ ਕੀਤੀ ਹੈ, ਕਹਿੰਦੇ ਕੁਝ ਲੋਕ ਹੀਰੋ ਬਣਨਾ ਚਾਹੁੰਦੇ ਨੇ, ਤੁਸੀਂ ਜਵਾਬ ਵੀ ਦਿੱਤਾ, ਮੈਨੂੰ ਪਤਾ। ਹੂੰ
ਜੇਕਰ ਇਹੋ ਜਿਹੀ ਬਿਆਨਬਾਜ਼ੀ ਕਰੀ ਹੈ, ਇਹਦਾ ਮਤਲਬ ਉਹਨਾਂ ਨੂੰ ਕਿਸਾਨਾਂ ਨਾਲ ਸਹਾਨੁਭੂਤੀ ਵਾਲੀ ਗੱਲ ਕੋਈ ਨਹੀਂ ਹੈ,
ਹੂੰ ਹੂੰ ਹੂੰ
ਉਹਨਾਂ ਦੇ ਅੰਦਰ ਕੋਈ ਗੱਲ ਹੋਰ ਹੈ,
ਹੂੰ
ਔਰ ਉਹ ਅੰਦਰਲੀਆਂ ਗੱਲਾਂ ਜਿਹੜੀਆਂ ਲੁਕੀਆਂ ਪਈਆਂ ਨੇ, ਡਰ ਉਹਨਾਂ ਦਾ ਹੈ।
ਹੂੰ ਹੂੰ
ਸਾਨੂੰ ਤੁਹਾਨੂੰ ਯਾਦ ਹੋਏਗਾ Tiwana ਸਾਹਿਬ, ਪਿਛਲਾ ਅੰਦੋਲਨ ਜਦੋਂ ਲੜਿਆ, ਸਾਰਿਆਂ ਨੂੰ ਇਕੱਠੇ ਕਰਨ ਵਾਲਿਆਂ ਦੇ ਵਿੱਚ ਡੱਲੇਵਾਲ ਪਹਿਲੇ ਨੰਬਰ ਤੇ ਮੋਹਰੀ ਸਭ ਤੋਂ ਪਹਿਲਾਂ ਮੈਂ ਇਕੱਠੇ ਕੀਤੇ।
ਹੂੰ ਮੈਨੂੰ ਪਤਾ ਬਿਲਕੁਲ। ਹੁਣ ਵੀ ਤੁਹਾਡੇ ਪਰਿਵਾਰ 'ਚ ਦਿੱਕਤਾਂ ਨੇ, ਵਾਈਫ ਚਲੇ ਗਏ, ਤੁਸੀਂ ਵੀ ਬਿਮਾਰ ਹੋ, ਪਰ ਫਿਰ ਵੀ ਚਲੋ ਲੜ ਰਹੇ ਹੋ, ਕੁਦਰਤ ਤੁਹਾਨੂੰ ਤਾਕਤ ਬਖਸ਼ੇ, ਗੱਲ ਤੁਹਾਡੀ ਦਰੁਸਤ ਹੈ ਜੀ।
ਹਾਂ, ਅੱਛਾ, ਹੁਣ ਜਿਹੜੀਆਂ ਵਿਚਾਰਧਾਰਕ ਮਤਭੇਦ ਨੇ, ਹੁਣ ਅਸੀਂ ਚਾਹੁੰਦੇ ਵੀ ਕਿਸਾਨਾਂ ਦਾ ਕਰਜ਼ ਮੁਕਤੀ ਹੋ ਜੇ, ਜਿਹੜੀਆਂ ਧਿਰਾਂ ਚਾਹੁੰਦੀਆਂ ਨੇ ਵੀ ਕਰਜ਼ ਮੁਕਤੀ ਹੋਣੀ ਹੀ ਨਹੀਂ ਚਾਹੀਦੀ,
ਹੂੰ ਹੂੰ
ਦੱਸੋ ਉਹ ਆਪਦਾ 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 ਕੈਡਰ ਬਚਾਉਣ ਵਾਸਤੇ ਤਾਂ ਕੁਛ ਵੀ ਮਰਜ਼ੀ ਕਰ ਸਕਦੀਆਂ, ਲੇਕਿਨ ਉਹਨਾਂ ਦੀ ਵਿਚਾਰਧਾਰਾ ਤਾਂ ਉੱਥੇ ਉੱਥੇ ਤੱਕ ਅੰਦੋਲਨ ਨੂੰ ਨਹੀਂ ਲੈ ਕੇ ਜਾਏਗੀ।
ਹੂੰ ਹੂੰ
ਸੋ ਮੈਂ ਜ਼ਿਆਦਾ ਪਲੀਜ਼ ਇਹ ਤੇ ਕੋਈ ਟਿੱਪਣੀ ਕਰਨੀ ਮੈਂ ਵਾਜਬ ਨਹੀਂ ਸਮਝਦਾ।
ਹਾਂ, ਕਈ ਵਾਰੀ ਕਈ ਵਾਰੀ ਮੈਸੇਜ ਗਲਤ ਚਲਿਆ ਜਾਂਦਾ, ਤੁਸੀਂ ਭਾਵੇਂ।
ਮੈਂ ਮੈਂ ਚਾਹੁੰਦਾ ਵੀ ਜਿਹੜਾ ਵੀ ਇਸ ਮੋਰਚੇ ਦਾ ਜਿਹੜਾ ਸਮਰਥਨ ਕਰਨਾ ਕਰਨਾ ਚਾਹੁੰਦਾ ਹੈ, ਉਹ ਹੁਣ ਉਗਰਾਹਾਂ ਸਾਹਿਬ ਨੇ ਸਮਰਥਨ ਦੇ ਵਿੱਚ ਉਦੋਂ ਵੀ ਗਿਆ ਲੇਕਿਨ ਉਹ ਆਪਦਾ ਵੱਖਰੀ ਸਟੇਜ ਲਾ ਕੇ ਵੱਖਰਾ ਪ੍ਰੋਗਰਾਮ ਆਪਣਾ ਅੰਦੋਲਨ ਦਾ ਸਾਥ ਦੇ ਹੀ ਗਿਆ।
ਹੂੰ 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 ਹੂੰ
ਅਗਰ ਕੋਈ ਦਿੱਲੀ ਦੇ ਦੋ ਹੀ ਰਾਹ ਤਾਂ ਨਹੀਂ ਨਾ ਜੀ, ਦਿੱਲੀ ਦੇ ਹੋਰ ਬਥੇਰੇ ਰਸਤੇ ਨੇ, ਹੋਰ ਕੋਈ ਰਸਤਾ ਰੋਕ ਕੇ ਬੈਠ ਸਕਦੇ ਨੇ ਜਾਂ ਆ ਜਾਣ ਬਾਰਡਰ ਦੇ ਉੱਤੇ, ਜ਼ਰੂਰੀ ਸਾਡੇ ਨਾਲ ਹੀ ਬੈਠਣਾ।
ਹੂੰ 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 ਹੂੰ
ਤੋ ਜੇ ਸਮਰਥਨ ਕਰਨ ਦਾ ਮੂਡ ਆ ਤਾਂ ਉਹ ਇਸ ਤਰ੍ਹਾਂ ਵੀ ਕੀਤਾ ਜਾ ਸਕਦਾ ਹੈ।
ਡੱਲੇਵਾਲ ਸਾਹਿਬ, ਕੱਲ ਦੀ ਫਿਰ ਕਵਾਇਦ ਕਿਸ ਤਰ੍ਹਾਂ ਹਰਿਆਣੇ ਚੋਂ ਜਿਵੇਂ ਗੁਰਨਾਮ ਸਿੰਘ ਚੜੂਨੀ ਜਾਂ ਹਰਿਆਣੇ ਚੋਂ ਜਿਵੇਂ ਪੰਜਾਹ ਕਿਲੋਮੀਟਰ ਹਰਿਆਣਾ ਵੀ ਸੀਲ ਕਰ ਦਿੱਤਾ, ਤੁਹਾਡੀ ਹਰਿਆਣੇ ਵਾਲੀ ਜਨਤਾ ਜਿਹੜੇ ਸਰੋਤੇ ਨੇ ਜਾਂ ਪਬਲਿਕ ਹੈ ਉਹਨਾਂ ਨੂੰ ਕੀ ਅਪੀਲ ਹੈ, ਜਾਂ ਪੰਜਾਬ ਵਾਲਿਆਂ ਨੂੰ ਕੱਲ ਦੀ ਜਿਹੜੀ ਲੜਾਈ ਹੈ ਗਿਆਰਾਂ ਵਜੇ ਦੀ, ਕਿਉਂਕਿ ਸਰਕਾਰ ਸਖਤੀ ਕਰੇਗੀ, ਕੱਲ ਦਾ ਸਮਾਂ ਬਹੁਤ ਚਿੰਤਾਜਨਕ ਹੈ, ਉਸ ਮੁਤਲਕ ਕੀ ਸੁਨੇਹਾ ਹੈ ਦੱਸ ਦਿਓ ਪਲੀਜ਼।
ਦੇਖੋ, ਸਭ ਤੋਂ ਪਹਿਲਾਂ ਤਾਂ ਮੇਰੀ ਅਪੀਲ ਹੈ ਪੂਰੇ ਦੇਸ਼ ਦੇ ਲੋਕਾਂ ਨੂੰ, ਨੌਜਵਾਨਾਂ ਨੂੰ,
ਹੂੰ ਹੂੰ
ਦੇਖੋ ਨਾਲ ਹਥਿਆਰਾਂ ਨਾਲ ਕਦੇ ਨਹੀਂ ਲੜਿਆ ਜਾਂਦਾ,
ਹੂੰ
ਸ਼ਾਂਤੀ ਨਾਲ ਲੜ ਕੇ ਅੱਗੇ ਜਿੱਤੇ ਆ ਤੇ ਸ਼ਾਂਤੀ ਨਾਲ ਹੀ ਹੁਣ ਜਿੱਤਾਂਗੇ।
ਹੂੰ
ਪੁਲਿਸ ਸਾਨੂੰ ਕੁੱਟਣਾ ਚਾਹੁੰਦੀ ਹੈ, ਪੁਲਿਸ ਸਾਨੂੰ ਮਾਰਨਾ ਚਾਹੁੰਦੀ ਹੈ, ਪੁਲਿਸ ਆਪਦੇ ਵੱਲੋਂ ਗੋਲੀ ਚਲਾ ਲੇ, ਜੋ ਮਰਜ਼ੀ ਕਰੇ, ਕਿਉਂਕਿ ਪੁਲਿਸ ਵੀ ਸਾਡੇ ਨੌਜਵਾਨ ਨੇ, ਉਹਨਾਂ ਦੇ ਤਾਂ ਢਿੱਡ ਦਾ ਸਵਾਲ ਆ, ਰੋਜੀ ਰੋਟੀ ਦਾ ਸਵਾਲ ਆ, ਜਿਹਦੇ ਕਰਕੇ ਉਹਨਾਂ ਦੇ ਹੁਕਮ ਦੇ ਬੱਧੇ ਹੋਏ ਨੇ ਔਰ ਉਹ ਕਰ ਸਕਦੇ ਨੇ ਕੁਛ ਮਰਜ਼ੀ, ਲੇਕਿਨ ਆਪਣੇ ਵੱਲੋਂ ਕਿਸੇ ਤਰ੍ਹਾਂ ਦਾ ਹੱਥ ਨਹੀਂ ਚੱਕਿਆ ਜਾਣਾ ਚਾਹੀਦਾ ਔਰ ਸ਼ਾਂਤੀਪੂਰਵਕ।
ਹੂੰ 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 ਮਤਲਬ ਦੋਨ ਦੋਨਾਂ ਮੋਰਚਿਆਂ ਤੇ ਗਿਆਰਾਂ ਵਜੇ ਤੁਸੀਂ ਸਾਰੇ ਲੀਡਰ ਸਾਹਿਬਾਨ ਅੱਗੇ ਹੋ ਕੇ ਮਤਲਬ ਵਧੋਗੇ, ਕਿਉਂਕਿ ਉਹਦੇ ਲਈ ਮਤਲਬ ਸਰਹੱਦ ਤੇ ਜਿਹੜਾ ਹੈਗਾ ਇਸ ਵਕਤ ਬੈਰੀਕੇਡ ਬਹੁਤ ਸਖਤ ਨੇ ਹਨਾ, ਸੋ ਬਹੁਤ ਮਤਲਬ ਇਮਦਾਦ ਦੀ ਜ਼ਰੂਰਤ ਹੈ, ਲੋਕ ਆ ਵੀ ਰਹੇ ਨੇ ਇਮਦਾਦ ਦੇ ਵਿੱਚ ਡੱਲੇਵਾਲ ਸਾਹਿਬ। ਪਰ ਇਸ ਦੌਰਾਨ ਤੁਸੀਂ ਜਿਹੜੇ ਸਿਆਸੀ ਲੋਕ ਸੀ, ਲੱਖਾ ਸਿਧਾਣਾ ਦਾ ਸੀ, ਉਹ ਵੀ ਇਲੈਕਸ਼ਨ ਲੜਦਾ ਸੀ, ਮੇਰੇ ਖਿਆਲ ਉਹਨੂੰ ਵੀ ਲਾਂਭੇ ਕਰ ਦਿੱਤਾ, ਕਿਸੇ ਵੀ ਸਿਆਸੀ ਧਿਰ ਨੂੰ ਤੁਸੀਂ ਲਾਂਭੇ ਕਰ ਦਿੱਤਾ। ਜੀ
ਹਾਂਜੀ,
ਜੀ ਇਸ ਤਰ੍ਹਾਂ ਹਰਿਆਣੇ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਪਰਲੇ ਪਾਸਿਓਂ ਕੀ ਸੱਦਾ ਹੈ, ਜਾਂ ਤੁਹਾਡੇ ਹਮ ਖਿਆਲ ਜਿਹੜੇ ਹਰਿਆਣੇ 'ਚ ਨੇ ਜਾਂ ਯੂਪੀ 'ਚ ਨੇ ਉਹਨਾਂ ਨੂੰ ਕੀ ਸੱਦਾ ਕੱਲ੍ਹ ਦੇ ਅੰਦੋਲਨ ਵਾਸਤੇ?
ਦੇਖੋ, ਕੱਲ੍ਹ ਦੇ ਅੰਦੋਲਨ ਵਾਸਤੇ ਮੇਰੀ ਹੱਥ ਜੋੜ ਕੇ ਬੇਨਤੀ ਮੈਂ ਪਹਿਲਾਂ ਹੀ ਇਹ ਕੀਤੀ ਹੈ ਕਿ ਇੱਕ ਤਾਂ ਸ਼ਾਂਤੀ ਬਣਾ ਕੇ ਰੱਖੋ, ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਸੜਕਾਂ ਤੇ ਨਿਕਲੋ, ਸੜਕ ਜਿਹੜੀ ਸਰਕਾਰ ਦੀ ਦਹਿਸ਼ਤ ਨੂੰ ਤੋੜੀਏ ਤਕੜੇ ਹੋ ਕੇ।
ਹੂੰ ਹੂੰ ਹੂੰ
ਅਗਲੀ ਜਿਹੜੀ ਗੱਲ ਹੈ ਕਿ ਅਸੀਂ ਸ਼ਾਂਤੀ ਦਾ ਪੱਲਾ ਨਹੀਂ ਛੱਡਣਾ।
ਹੂੰ ਹੂੰ
ਸਰਕਾਰ ਤੋਂ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਫੇਰ ਦੁਬਾਰਾ ਕਿ ਸਰਕਾਰ ਜਾਂ ਤਾਂ ਕੱਲ ਤੱਕ, ਹਜੇ ਚੌਵੀ ਘੰਟੇ ਪਏ ਨੇ ਉਸ ਮਾਮਲੇ ਉਸ ਉਹ ਸਾਡੀ ਕਾਲ 'ਚ, ਉਦੋਂ ਤੱਕ ਸਰਕਾਰ ਫੈਸਲਾ ਲੈ ਸਕਦੀ ਆ।
ਹੂੰ ਹੂੰ
ਸਰਕਾਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ, ਕਿਸਾਨਾਂ ਦੇ ਕਰਜ਼ੇ ਦੇ ਪ੍ਰਤੀ, ਸੀ ਟੂ ਪਲੱਸ ਪੰਜਾਹ ਪ੍ਰਤੀ ਸੰਜੀਦਾ ਹੋ ਕੇ ਸਾਨੂੰ ਇਹ ਗੱਲਾਂ ਸਾਡੀਆਂ ਮੰਗਾਂ ਨਹੀਂ ਹੈ, ਇਹ ਸਾਡੇ ਨਾਲ ਸਰਕਾਰ ਦੀਆਂ ਕੀਤੀਆਂ ਹੋਈਆਂ ਕਮਿਟਮੈਂਟਸ ਨੇ, ਉਹਨਾਂ ਨੂੰ ਕਮਿਟਮੈਂਟਸ ਨੂੰ ਪੂਰਾ ਕਰੇ।
ਜੀ ਅੰਦਰ ਗੱਲ ਕੋਈ ਹੋਰ ਹੋਈ ਆ, ਬਾਹਰ ਆ ਕੇ ਉਹਨਾਂ ਨੇ ਹੋਰ ਬਿਆਨ ਦਿੱਤਾ, ਇਹ ਵੀ ਗੱਲ।
ਮੈਂ ਹਾਂਜੀ ਜੀ ਜੀ ਮੈਂ ਪਹਿਲਾਂ ਪਹਿਲੀ ਗੱਲ ਪੂਰੀ ਕਰ ਦਿਆਂ।
ਹੂੰ
ਅਗਰ ਸਰਕਾਰ ਨਹੀਂ ਇਹ ਕਰਨਾ ਚਾਹੁੰਦੀ ਤਾਂ ਬੈਰੀਕੇਡ ਹਟਾਵੇ, ਅਸੀਂ ਦਿੱਲੀ ਜਾਣਾ ਚਾਹੁੰਦੇ, ਸਾਨੂੰ ਦਿੱਲੀ ਜਗ੍ਹਾ ਪ੍ਰੋਵਾਈਡ ਕਰਵਾਵੇ, ਅਸੀਂ ਦਿੱਲੀ ਬੈਠ ਕੇ ਜਾ ਕੇ। ਇੱਕ ਗੱਲ ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ, ਇਹ ਦੇਖੋ ਅੰਦਰ ਉਹਨਾਂ ਦੀ ਜਿਹੜੀ ਗੱਲ ਸੀਗੀ ਪ੍ਰਪੋਜ਼ਲ, ਕਹਿੰਦੇ ਅਸੀਂ ਆਹ ਦਿੰਨੇ ਆ, ਅਸੀਂ ਕਿਹਾ ਵੀ ਅਸੀਂ ਵਿਚਾਰ ਲਾਂਗੇ।
ਹੂੰ ਹੂੰ ਹੂੰ
ਅੱਜ ਦੀ ਉਸ ਮੀਟਿੰਗ ਦੀ ਅਸੀਂ ਇੱਥੇ ਤੁਹਾਨੂੰ ਨਾ ਹਾਂ ਕਹਿੰਦੇ ਆ ਨਾ ਨਾ ਕਹਿੰਦੇ ਆ।
ਹੂੰ
ਅਸੀਂ ਆਪਦੇ ਬੁੱਧੀਜੀਵੀਆਂ ਨਾਲ ਵਿਚਾਰ ਕਰਾਂਗੇ, ਅਸੀਂ ਹੋਰ ਗੰਭੀਰਤਾ ਨਾਲ ਵਿਚਾਰ ਕਰਾਂਗੇ।
ਹੂੰ
ਸਾਡੀ ਮੰਗ ਹਜੇ ਵੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੀ ਹੈ।
ਜੀ।
ਉਹਨਾਂ ਦੀ ਇਹ ਗੱਲ ਸੀਗੀ ਕਿ ਜਿੰਨਾ ਕਿ ਚਲੋ ਉਹਦੇ ਤੇ ਫਰੇਮਵਰਕ ਹੁੰਦਾ ਜਿੰਨਾ ਚਿਰ ਕਰਾਂਗੇ ਅਸੀਂ ਉਹਦੇ ਤੇ ਵੀ, ਲੇਕਿਨ ਇੱਕ ਵਾਰੀ ਪਹਿਲਾਂ ਅਸੀਂ ਆਹ ਕਰਕੇ ਦੇਖਦੇ ਹਾਂ।
ਹੂੰ ਹੂੰ ਜੀ। ਆਖਰ ਚ ਆਖਰ ਹਾਂਜੀ ਹਾਂਜੀ।
ਚਲੋ ਇੱਕ ਮਿੰਟ ਸਰ, ਸਾਡੀ ਸਾਡੀ ਸਹਿਮਤੀ ਨਹੀਂ ਬਣੀ ਉਹਦੇ ਤੇ ਵੀ, ਲੇਕਿਨ ਉਹਨਾਂ ਦੀ ਇਹ ਸੀ ਵੀ ਤੁਸੀਂ ਅਸੀਂ ਤੁਹਾਨੂੰ ਪ੍ਰਪੋਜ਼ਲ ਦਿੱਤੀ ਹੈ ਇਹ।
ਅੱਛਾ ਜੀ। ਹੂੰ ਹੂੰ
ਅਸੀਂ ਕਿਹਾ ਵੀ ਠੀਕ ਹੈ, ਜੇ ਤੁਹਾਡੇ ਕੋਲੇ ਹੋਰ ਇਹ ਤੋਂ ਅੱਗੇ ਦੇਣ ਨੂੰ ਕੁਝ ਨਹੀਂ, ਅਸੀਂ ਆਪਦੇ ਮੋਰਚੇ ਦੇ ਵਿੱਚ ਵਿਚਾਰਾਂਗੇ ਕਿ ਸਾਡਾ ਅੱਗੇ ਕੀ ਬਣਦਾ ਹੈ।
ਹੂੰ ਜੀ।
ਜਦੋਂ ਅਸੀਂ ਆ ਕੇ ਮੋਰਚੇ ਦੇ ਵਿੱਚ ਵਿਚਾਰ ਕਰਨੀ ਸੀ ਅਜੇ, ਤੇ ਅੰਦਰ ਪਿਊਸ਼ ਗੋਇਲ ਜੀ ਇਹ ਕਹਿੰਦੇ ਨੇ ਕਿ ਪੂਰੇ ਭਾਰਤ ਦੇ ਵਿੱਚ ਸਾਰੀ ਮੱਕੀ ਖਰੀਦਾਂਗੇ, ਸਾਰੀ ਕਪਾਹ ਖਰੀਦਾਂਗੇ, ਸਾਰੀਆਂ ਦਾਲਾਂ ਖਰੀਦਾਂਗੇ।
ਹੂੰ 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 ਜੀ।
ਬਾਹਰ ਆ ਕੇ ਸਾਨੂੰ ਕੀ ਕਹਿੰਦੇ ਨੇ ਪ੍ਰੈਸ ਦੇ ਉੱਤੇ ਕਿ ਜਿਹੜੇ ਡਿਵਰਸੀਫਿਕੇਸ਼ਨ ਕਰਨਗੇ
ਹੂੰ ਉਹਨਾਂ ਨਾਲ ਐਗਰੀਮੈਂਟ।
ਉਹਨਾਂ ਨਾਲ ਐਗਰੀਮੈਂਟ ਕਰਾਂਗੇ। ਸਾਡੇ ਨਾਲ ਫਰਕ ਪੈ ਗਿਆ ਨਾ ਜੀ ਜ਼ਮੀਨ ਅਸਮਾਨ ਦਾ।
ਬਿਲਕੁਲ।
ਇੱਥੇ ਗੱਲ ਅੰਦਰ ਇਹ ਸੀ ਵੀ ਜਿਸ ਤਰੀਕੇ ਦੇ ਨਾਲ ਐਫ ਸੀ ਆਈ ਤੁਹਾਡੀਆਂ ਫਸਲਾਂ ਨੂੰ ਖਰੀਦਦੀ ਹੈ, ਉਸੇ ਤਰੀਕੇ ਦੇ ਨਾਲ ਨਬਾਰਡ ਵਰਗੀਆਂ ਜਿਹੜੀਆਂ ਏਜੰਸੀਆਂ ਨੇ ਉਹ ਖਰੀਦਣਗੀਆਂ।
ਹੂੰ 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 ਅੰਦਰ ਦੀ ਗੱਲਬਾਤ ਆਪਣਾ ਡੱਲੇਵਾਲ ਸਾਹਿਬ ਰਿਕਾਰਡ ਨਹੀਂ ਤੁਹਾਨੂੰ ਕਰਨ ਦਿੰਦੇ। ਇੱਕ ਸਵਾਲ ਹੋਰ ਲੈ ਲਓ। ਦੇਖੋ, ਸਾਨੂੰ ਵੀ ਪਤਾ, ਅਸੀਂ ਵੀ ਜੇ ਦੁਪਹਿਰੇ ਇੱਕ ਘੰਟਾ ਝਪਕੀ ਨਾ ਲਾਈਏ ਨਾ, ਪੰਜ ਵਜੇ ਦੇ ਉੱਠੇ ਹੁੰਦੇ ਆ, ਗਿਆਰਾਂ ਵਜੇ ਸੌਂਦੇ ਆ, ਤੇ ਸਾਡੀ ਵੀ ਜ਼ੁਬਾਨ ਕਈ ਵਾਰੀ ਫਿਸਲ ਜਾਂਦੀ ਹੈ। ਇਸ ਤਰ੍ਹਾਂ ਤੁਸੀਂ ਐਡੀ ਜ਼ਿੰਮੇਵਾਰੀ ਚੋਂ, ਸਟ੍ਰੈਸ ਚੋਂ, ਤੁਸੀਂ ਸਵੇਰੇ ਪੰਜ ਵਜੇ ਉੱਠ ਜਾਂਦੇ ਹੋ, ਕਿਤੇ ਫੋਨ, ਕਿਤੇ ਕੁਛ, ਕਿਤੇ ਕਿ ਮੰਨ ਲਓ ਸਾਰੇ ਲੋਕਾਂ ਦੀ ਜ਼ਿੰਮੇਵਾਰੀ ਬੀਬੀਆਂ ਬੱਚਿਆਂ ਦੀ ਤੁਹਾਡੇ ਤੇ ਹੈ, ਪਰਿਵਾਰਕ ਸਦਮੇ 'ਚ ਵੀ ਉਹ ਭੈਣ ਜੀ ਹੋਰੀ ਚਲੇ ਗਏ ਨੇ। ਇਸ ਤਰ੍ਹਾਂ ਇਹ ਕੱਲ ਮੈਂ ਕੁੱਕੀ ਗਿੱਲ ਹੋਰਾਂ ਨਾਲ ਵੀ ਗੱਲਬਾਤ ਕਰ ਰਿਹਾ ਸੀ ਕਿ ਇਹ ਪਹਿਲੀ ਵਾਰੀ ਹੋ ਰਿਹਾ ਰਾਤ ਨੂੰ ਡੇਢ ਵਜੇ ਮੀਟਿੰਗ। ਉਹ ਤਾਂ ਆਉਂਦੇ ਆ ਸੌਂ ਕੇ, ਪਰੌਂਠੇ ਖਾ ਕੇ, ਟੂਲੇ ਲਾ ਕੇ, ਤੇ ਤੁਸੀਂ ਸਾਰੇ ਨੀਂਦਰੇ ਹੁੰਦੇ ਹੋ। ਤੇ ਦੁਨੀਆ ਭਰ ਦੇ ਵਿੱਚ ਕਦੇ ਐ ਰਾਤ ਨੂੰ ਮੀਟਿੰਗਾਂ ਨਹੀਂ ਹੁੰਦੀਆਂ, ਇਹ ਮੀਟਿੰਗਾਂ ਦਿਨੇ ਕਿਉਂ ਨਹੀਂ ਕਰਦੇ? ਰਾਤ ਦੇ ਹਨੇਰੇ 'ਚ ਕਿਉਂ ਇਹ ਖਿਚੜੀ ਪਕਾਉਂਦੀ ਹੈ ਸਰਕਾਰ? ਇਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਸਵੇਰੇ ਦਸ ਵਜੇ ਕਰ ਲਓ, ਰਾਤ ਦੇ ਡੇਢ ਵਜੇ ਮੀਟਿੰਗ? ਆਪਣੇ ਮੁੱਖ ਮੰਤਰੀ ਸਾਹਿਬ ਨੇ ਤਾਂ ਜਲਦੀ ਸੌਣਾ ਹੁੰਦਾ ਤੇ ਘਰੇ ਉਹਨਾਂ ਦੇ ਵਾਈਫ ਪ੍ਰੈਗਨੈਂਟ ਨੇ। ਵੈਸੇ ਵੀ ਰਾਤ ਨੂੰ ਡੇਢ ਵਜੇ ਤੱਕ, ਦੋ ਵਜੇ ਤੱਕ ਮੀਟਿੰਗਾਂ ਬੇਆਰਾਮੀ 'ਚ, ਕਿਉਂਕਿ ਤੁਸੀਂ ਸਟ੍ਰੈਸ 'ਚ ਹੋ, ਸਵੇਰੇ ਪੰਜ ਵਜੇ ਦੇ ਉੱਠੇ ਹੋ, ਕਿਉਂਕਿ ਅਸੀਂ ਇਹ ਚੀਜ਼ਾਂ ਵੇਖਦੇ ਹਾਂ। ਇਹ ਰਾਤ ਨੂੰ ਮੀਟਿੰਗਾਂ ਕਰਨਾ ਕੀ ਮਜਬੂਰੀ ਹੈ ਮੋਦੀ ਸਰਕਾਰ ਦੀ?
ਦੇਖੋ, ਬੜੀ ਇੰਪੋਰਟੈਂਟ ਗੱਲ ਕੀਤੀ ਹੈ ਤੁਸੀਂ ਇਹ।
ਹੂੰ
ਅਸੀਂ ਪਹਿਲੇ ਦਿਨ ਉਹਨਾਂ ਨੂੰ ਇਹ ਗੱਲ ਕਹੀ ਕਿ ਦਿਨੇ ਮੀਟਿੰਗ ਕਰੋ, ਗਿਆਰਾਂ ਵਜੇ ਮੀਟਿੰਗ ਸ਼ੁਰੂ ਕਰੋ, ਜਿਹੜੀ ਸਮੇਂ ਸਿਰ ਮੀਟਿੰਗ ਦੀ ਸਮਾਪਤੀ ਹੋਵੇ, ਸਮੇਂ ਸਿਰ ਅਸੀਂ ਉਹਦੇ ਤੇ ਵਿਚਾਰ ਚਰਚਾ ਕਰਨ ਵਾਲੀ ਗੱਲ ਹੈ, ਅੱਗੇ ਬਾਹਰ ਪ੍ਰੈਸ ਨੂੰ ਗੱਲ ਦੱਸਣੀ ਹੁੰਦੀ ਹੈ।
ਹੂੰ ਬਿਲਕੁਲ। ਹੂੰ
ਲੇਕਿਨ ਉਹਨਾਂ ਵੱਲੋਂ ਇਹ ਸੀ ਕਿ ਨਹੀਂ ਜੀ, ਉਹਨਾਂ ਨੇ ਦਿੱਲੀੋਂ ਚੱਲਣਾ, ਉਹਦੇ ਸੌ ਦਫ਼ਤਰੀ ਕੰਮ ਕਰਨੇ ਹੁੰਦੇ, ਫਲਾਣਾ ਕਰਨਾ, ਧਮਕਾ ਕਰਨਾ, ਇਹਦੇ ਇਸ ਬਹਾਨੇਬਾਜ਼ੀ।
ਬਹਾਨੇਬਾਜ਼ੀ। ਹੂੰ
ਚਲੋ ਅਸੀਂ ਕਿਹਾ ਵੀ ਇਹ ਇੱਕ ਗੱਲ ਛੋਟੀ ਹੈ, ਇਸ ਗੱਲ ਪਿੱਛੇ ਇਹ ਨਾ ਹੋਵੇ ਵੀ ਤੁਸੀਂ ਗੱਲਬਾਤ ਦਾ ਸੱਦਾ ਉਹਨਾਂ ਦਾ ਠੁਕਰਾਉਣੇ ਹੋ।
ਹੂੰ ਹੂੰ
ਅਸੀਂ ਫਿਰ ਵੀ ਮਤਲਬ ਵੱਡਾ ਸਾਡੀ ਹੋਈ ਗੱਲ ਇਹ, ਅਸੀਂ ਸਾਡੀ ਭਾਵਨਾ ਸੀ ਇਹ ਇਹ ਕੋਈ ਇਹ ਕੋਈ ਟਾਈਮ ਥੋੜੀ ਹੈ ਮੀਟਿੰਗ ਕਰਨ ਦਾ, ਜਿਹੜੇ ਟਾਈਮ ਤੁਸੀਂ ਮੀਟਿੰਗ ਕਰਦੇ ਹੋ
ਨਹੀਂ ਹੋਣੀ ਚਾਹੀਦੀ ਜੀ। ਤੁਸੀਂ ਕਿਉਂਕਿ ਟਾਇਰਡ ਹੋ, ਤੁਸੀਂ ਥੱਕੇ ਹੋ, ਤੇ ਉਸ ਵਕਤ ਮਾਫ ਕਰਨਾ, ਬ੍ਰੇਨ ਨਹੀਂ ਕੰਮ ਕਰਦਾ, ਕਿਸੇ ਦਾ ਵੀ ਨਹੀਂ ਕਰਦਾ, ਭਾਵੇਂ ਜਿੱਡਾ ਮਰਜ਼ੀ।
ਕਿਸੇ।
ਹਾਂ।
ਜੀ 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 ਅੱਛਾ, ਉਹਦੇ ਚ ਬਹਿਸਬਾਜ਼ੀ, ਬਹੁਤ ਵਿਚਾਰਾਂ, ਬਹੁਤ ਡੂੰਘੀਆਂ ਚਰਚਾਵਾਂ।
ਹੂੰ ਹੂੰ
ਜਿਹੜੀ ਮੈਂ ਤੁਹਾਨੂੰ ਅਗਲੀ ਗੱਲ ਦੱਸਣੀ ਚਾਹੁੰਦਾ ਸੀਗਾ Tiwana ਜੀ, ਕੱਲ ਜਿੰਨੀ ਕੁ ਸਾਡੀ ਬੁੱਧੀਜੀਵੀਆਂ ਨਾਲ, ਸਿਆਣੇ ਵਿਅਕਤੀਆਂ ਨਾਲ ਗੱਲ ਹੋਈ, ਤਾਂ ਉਹਨਾਂ ਦਾ ਕਹਿਣਾ ਇਹ ਹੈ ਕਿ ਜੋ ਸਾਨੂੰ ਮੰਤਰੀ ਜੀ ਨੇ ਕਿਹਾ ਵੀ ਜੇਕਰ ਅਸੀਂ ਆਹ ਖਰੀਦਦੇ ਹਾਂ ਤਾਂ ਡੇਢ ਲੱਖ ਕਰੋੜ ਰੁਪਏ ਦਾ ਇਹਦੇ ਨਾਲ ਹੀ ਸਾਡੇ ਖਜ਼ਾਨੇ ਤੇ ਬੋਝ ਪਏਗਾ।
ਹੂੰ ਜੀ। ਹੂੰ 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 ਜੀ।
ਤਾਂ ਜਿਹੜੇ ਬੁੱਧੀਜੀਵੀ ਨੇ ਉਹ ਇਹ ਕਹਿੰਦੇ ਨੇ ਕਿ ਜੇ ਸਾਰੀਆਂ ਖਰੀਦ ਲੈਂਦੇ ਆ ਤਾਂ ਢਾਈ ਲੱਖ ਕਰੋੜ ਦੇ ਨਾਲ ਨਵੇਂ ਨਵਾਂ ਬੋਝ ਢਾਈ ਲੱਖ ਕਰੋੜ ਪੈਣ ਨਾਲ ਸਾਰੀਆਂ ਫਸਲਾਂ ਖਰੀਦੀਆਂ ਜਾ ਸਕਦੀਆਂ।
ਹੂੰ ਹੂੰ ਹੂੰ
ਇਹਦਾ ਮਤਲਬ ਇੱਕ ਸਿਰਫ ਇੱਕ ਲੱਖ ਕਰੋੜ ਪਿੱਛੇ ਬਾਕੀ ਸਾਰੀਆਂ ਦੇਸ਼ ਦੀਆਂ ਕਿਸਾਨਾਂ ਦੀਆਂ ਬਾਕੀ ਸਾਰੀਆਂ ਫਸਲਾਂ ਛੱਡ ਦਿੱਤੀਆਂ ਜਾਣ ਤੇ ਕਿੱਡੀ ਸਿਆਣਪ ਹੈ ਇੱਕ ਗੱਲ।
ਹੂੰ ਹੂੰ
ਨੰਬਰ ਦੋ, ਅਗਲੀ ਗੱਲ ਹੈ, ਸਾਡੀ ਸਰਕਾਰ ਇਧਰ ਪਤਾ ਨਹੀਂ ਕਿਉਂ ਨਹੀਂ ਧਿਆਨ ਦੇ ਰਹੀ ਕਿ ਦੇਖੋ ਪੌਣੇ ਦੋ ਲੱਖ ਕਰੋੜ ਰੁਪਏ ਦਾ ਪਾਮ ਆਇਲ ਬਾਹਰ ਤੋਂ ਇੰਪੋਰਟ ਕਰਦੀ ਹੈ,
ਹੂੰ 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 ਹੂੰ
ਉਹ ਬੰਦ ਹੋ ਗਿਆ।
ਹੂੰ ਹੂੰ ਹੂੰ
ਅਸੀਂ ਸਰੋਂ ਬੀਜ ਲਈ, ਅਸੀਂ ਸੂਰਜਮੁਖੀ ਬੀਜਤੀ, ਇਹਦੇ ਤੇ ਸਾਨੂੰ ਐਮਐਸਪੀ ਜਿਹੜੀ ਅਨਾਉਂਸ ਹੁੰਦੀ ਆ ਉਹ ਦੇ ਦੇਣ, ਤਾਂ ਪੌਣੇ ਦੋ ਲੱਖ ਕਰੋੜ ਰੁਪਈਆ ਤੇ ਇਹੀ ਬਚ ਗਿਆ ਸਰਕਾਰ ਕੋਲੇ ਸਾਨੂੰ ਦੇਣ ਲਈ।
ਹੂੰ ਆ ਭੈਣ ਸਰਬਜੀਤ ਹੋਰਾਂ ਦਾ ਕਮੈਂਟ ਆਇਆ, ਕਹਿੰਦੇ ਸੋਇਆਬੀਨ ਤੇ ਵੀ ਐਮਐਸਪੀ ਦਿਓ, ਕਹਿੰਦੇ ਸਾਡੇ ਸੱਤ ਕਨਾਲਾਂ ਚੋਂ ਅੱਠ ਕੁਇੰਟਲ ਸੋਇਆਬੀਨ ਨਿਕਲੀ ਹੈ, ਖਾਦਾਂ ਸਪਰੇਆਂ ਨਾਲੋਂ ਬਹੁਤ ਵਧੀਆ ਟੇਸਟ ਹੈ ਇਸ ਦਾ ਸੋਇਆਬੀਨ ਦਾ। ਭੈਣ ਜੀ ਸਰਬਜੀਤ ਟੀਚਰ ਨੇ, ਉਹਨਾਂ ਦਾ ਕਮੈਂਟ ਆ ਰਿਹਾ। ਸੋ ਇਸ ਕਰਕੇ ਵਧੀਆ ਮੁੱਦਾ। ਹੁਣ ਪਾਮ ਆਇਲ ਦੁਨੀਆ ਭਰ ਚੋਂ ਸਭ ਤੋਂ ਮਾੜਾ ਤੇਲ ਹੈ, ਉਹਦੇ ਤੇ ਗਿਆਰਾਂ ਹਜ਼ਾਰ ਕਰੋੜ ਰੁਪਈਆ ਲਾ ਰਹੀ ਹੈ ਬੀਜੇਪੀ ਸਰਕਾਰ। ਹਾਲਾਂਕਿ ਪਾਮ ਆਇਲ ਸ਼੍ਰੀਲੰਕਾ ਨੇ ਬੈਨ ਕਰਤਾ, ਫੇਲ ਹੈ, ਸਭ ਤੋਂ ਮਾੜਾ ਤੇਲ ਹੈ ਪਾਮ ਆਇਲ ਇਹ।
ਹਾਂ, ਇਹਦੇ ਇਹਦੇ ਮਗਰ ਕੀ ਨੀਅਤ ਆ ਸਰਕਾਰ ਦੀ?
ਹੂੰ
ਸਰਕਾਰ ਦੀ ਨੀਅਤ ਕੀ ਹੈ ਇਹਦੇ ਤੇ, ਕਿਉਂ ਕਰ ਰਹੀ ਹੈ ਸਰਕਾਰ ਇਹ ਸਾਰਾ ਕੁਝ?
ਉਹ ਗਿਆਰਾਂ ਹਜ਼ਾਰ ਕਰੋੜ ਅਡਾਨੀਆਂ ਨੂੰ ਲਵਾਉਣਾ ਨਾ, ਬਾਗ ਪਾਮ ਆਇਲ ਦੇ ਉਹਨਾਂ ਤੋਂ ਲਵਾਉਣੇ ਨੇ ਅਸਲ 'ਚ।
ਮਤਲਬ ਇਹ ਹੈ ਕਿ ਖੇਤੀ ਅਗਰ ਕਿਸਾਨ ਇਹ ਕਰਨ ਤਾਂ ਕਿਸਾਨਾਂ ਦੀ ਦਾ ਸਰੋਂ ਦਾ ਤੇਲ ਨਹੀਂ ਠੀਕ।
ਹੂੰ ਹੂੰ
ਜਿਵੇਂ ਭੈਣ ਜੀਆਂ ਨੇ ਗੱਲ ਕੀਤੀ ਆ, ਇਹ ਚੀਜ਼ਾਂ ਨਹੀਂ ਪਸੰਦ ਇਹਨਾਂ ਦੇ।
ਹੂੰ ਬਿਲਕੁਲ।
ਸਾਡੀ ਸੂਰਜਮੁਖੀ ਬਿਲਕੁਲ ਨਹੀਂ ਪਸੰਦ। ਪਾਮ ਆਇਲ ਨਾਲ ਲੋਕਾਂ ਨੂੰ ਕੀ ਮਾਰਨਾ ਚਾਹੁੰਦੇ ਨੇ?
ਹੂੰ ਹੂੰ ਬਿਲਕੁਲ। ਆ ਹੁਣ ਤੁਸੀਂ ਦੇਖੋ, ਐਸ ਸ਼ੁੱਕਰਵਾਰ ਨੂੰ ਲੁਧਿਆਣੇ ਤੋਂ ਅਗਰਤਲਾ ਤੱਕ ਸਪੈਸ਼ਲ ਟ੍ਰੇਨ ਚੱਲੇਗੀ, ਸਾਢੇ ਚਾਰ ਸੌ ਕੁਇੰਟਲ ਸਮਾਨ ਲੈ ਕੇ ਜਾਏਗੀ।
ਮਤਲਬ ਲੋਕਾਂ ਨੂੰ
ਹੁਣ ਇਹ ਜਿਹੜਾ ਹਿੱਟ ਐਂਡ ਰਨ ਕੇਸ ਆਇਆ, ਇਹਦੇ 'ਚ ਕਿਸੇ ਦਾ ਮਾਤੜ ਡੀ ਗੱਡੀ ਸੀ, ਕਿਸੇ ਦੀ ਐਸ ਗੱਡੀ ਸੀ, ਕਿਸੇ ਦਾ ਟਰਾਲਾ ਸੀ, ਉਹ ਧੰਦਾ ਵੀ ਲੋਕਾਂ ਕੋਲੋਂ ਖੁੱਸ ਰਿਹਾ। ਉਸ ਰੇਲਵੇ ਦੇ ਸਮਾਨ ਢੋਣ ਦਾ ਠੇਕਾ ਇੱਕ ਨਿੱਜੀ ਕੰਪਨੀ ਨੂੰ ਦੇ ਦਿੱਤਾ। ਏਜੰਡੇ ਤਾਂ ਉਹ ਨੇ ਨਾ ਡੱਲੇਵਾਲ ਸਾਹਿਬ ਕਿ ਲੋਕਾਂ ਕੋਲੋਂ ਕੰਮ ਖੋ ਕੇ ਸਿਰਫ ਕਾਰਪੋਰੇਟਰ ਨੂੰ ਦੇਣਾ, ਭਾਵੇਂ ਛੋਟਾ ਭਾਵੇਂ ਵੱਡਾ। ਤੇ ਆਖਰ 'ਚ ਡੱਲੇਵਾਲ ਸਾਹਿਬ, ਤੁਹਾਡੀ ਮਸ਼ਰੂਫੀਅਤ ਹੈ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਤੇ ਪਬਲਿਕ ਨੂੰ ਕੀ ਸੁਨੇਹਾ ਹੈ ਕੱਲ ਦੇ ਇਸ ਸੱਦੇ ਦੇ ਬਾਰੇ? ਜੀ।
ਦੇਖੋ, ਲੋਕਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ
ਹੂੰ
ਕਿ
ਜੀ
ਕੱਲ ਦਾ ਦਿਨ ਬੜਾ ਕ੍ਰੂਸ਼ਲ ਹੈ, ਬੜੀ ਸਮਝਦਾਰੀ ਨਾਲ ਮੋਰਚਾ ਲੜਿਆ ਜਾਣਾ ਹੈ।
ਹੂੰ ਹੂੰ
ਕਾਹਲ ਕੀਤਿਆਂ ਕੋਈ ਮੋਰਚਾ ਨਹੀਂ ਲੜਿਆ ਜਾਂਦਾ।
ਹੂੰ
ਹਥਿਆਰਾਂ ਦੇ ਨਾਲ ਡਾਂਗੋ ਸੋਟੀ ਹੋ ਕੇ ਸਰਕਾਰਾਂ ਨਾਲ ਲੜਾਈਆਂ ਨਹੀਂ ਲੜੀਆਂ ਜਾਂਦੀਆਂ।
ਹੂੰ
ਸਬਰ ਦੇ ਨਾਲ ਜ਼ਬਰ ਦਾ ਮੁਕਾਬਲਾ ਕਰਾਂਗੇ ਤਾਂ ਜਿੱਤਾਂਗੇ।
ਜੀ।
ਅਸੀਂ ਸਾਨੂੰ ਜਿੰਨਾ ਅਸੀਂ ਸਬਰ ਨਾਲ ਤੇਰਾਂ ਤਰੀਕ ਤੋਂ ਜ਼ਬਰ ਦਾ ਸਾਹਮਣਾ ਕਰ ਰਹੇ ਹਾਂ ਉਹਦਾ ਰਿਜ਼ਲਟ ਸਾਨੂੰ ਮਿਲ ਰਿਹਾ, ਪੂਰੇ ਸੰਸਾਰ ਦੇ ਵਿੱਚੋਂ ਸਰਕਾਰ ਨੂੰ ਫਿਟਕਾਰਾਂ ਪੈ ਰਹੀਆਂ ਨੇ
ਹੂੰ ਜੀ, ਜੀ।
ਇਹੀ ਫਿਟਕਾਰਾਂ ਸਰਕਾਰ ਨੂੰ ਮਜਬੂਰ ਕਰਨਗੀਆਂ।
ਇੱਕ ਪੁਆਇੰਟ ਹੋਰ ਜਾਂਦੇ ਜਾਂਦੇ, ਤੁਹਾਡੇ ਕੋਲ ਸਮਾਂ ਥੋੜਾ, ਸ਼ਾਇਦ ਗੱਲ ਕੋਰਟ ਮਾੜਾ ਮੋਟਾ ਇਸ ਤੇ ਐਕਸ਼ਨ ਲਵੇ। ਜਿਹੜਾ ਡੱਲੇਵਾਲ ਸਾਹਿਬ ਹਰੀ ਰਾਮ ਹੀਰਾ ਲਾਲ ਨਾਂ ਦਾ ਇੱਕ ਏਐਸਆਈ ਜੀ ਜੀਆਰਪੀ ਦਾ ਹਰਿਆਣੇ ਚ ਮਾਰਿਆ ਗਿਆ ਧੂਏ ਦੀ ਲਪੇਟ ਚ ਆ ਕੇ ਅਟੈਕ ਦੇ ਨਾਲ। ਸਾਡੀ ਕਈ ਮਾਹਰ ਡਾਕਟਰ ਗਰਗ ਸਾਹਿਬ ਨਾਲ ਜਾਂ ਡਾਕਟਰ ਹਰਸ਼ਿੰਦਰ ਜੀ ਨਾਲ, ਕਈ ਮਾਹਰਾਂ ਨਾਲ ਗੱਲਬਾਤ ਹੋਈ। ਦੁਨੀਆ ਭਰ 'ਚ ਇਹ ਅਥਰੂ ਗੈਸ ਬੈਨ ਹੈ। ਇਸ ਦੀ ਲਪੇਟ ਚ ਆ ਕੇ ਬੰਦਾ, ਡਾਕਟਰ ਪੱਟੀ ਸਾਹਿਬ ਸਾਡੇ ਦੋ ਆਉਂਦੇ ਆ ਰੇਡੀਓ ਤੋਂ ਵੀ ਦੱਸਦੇ ਆ ਕਿ ਇਹਦੇ ਚ ਅਟੈਕ ਦਾ ਕਾਰਨ ਬਣਦਾ। ਜੇ ਇਸ ਤੇ ਕੋਈ ਰਿਟ ਪੈ ਜਾਵੇ ਤੁਹਾਡੇ ਕਿਸੇ ਹਮ ਖਿਆਲ ਵਕੀਲ ਨੂੰ, ਜਾਂ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿਸੇ ਨੂੰ ਕਹਿ ਕੇ ਇਸ ਧੂਆਂ ਦੇ ਜਿਹੜੇ ਸ਼ੈੱਲ ਨੇ ਇਹਨਾਂ ਤੇ ਅਗਰ ਬੈਨ ਹੋ ਜੇ, ਇਹਦੀ ਜਗ੍ਹਾ ਭਾਵੇਂ ਪਾਣੀ ਦੀਆਂ ਵਿਛਾੜਾਂ ਮਾਰ ਲਓ, ਕੋਈ ਗੱਲ ਨਹੀਂ, ਪਰ ਉਹ ਜੇ ਬੈਨ ਹੋ ਜੇ ਤਾਂ ਸ਼ਾਇਦ ਕਈ ਜਾਨਾਂ ਬਚ ਸਕਦੀਆਂ ਨੇ, ਕਿਉਂਕਿ ਹੀਰਾ ਲਾਲ ਏਐਸਆਈ ਦੀ ਮੌਤ ਸਿੱਧੀ ਧੂਏ ਨਾਲ ਹੋਈ ਹੈ। ਜਿਹੜੇ ਕਿਸਾਨ ਤੁਹਾਡੇ ਸੀਗੇ ਚਾਚੋਕੀ ਵਾਲੇ, ਉਹਦੀ ਮੌਤ ਦੇ ਪੋਸਟਮਾਰਟਮ ਦੀ ਰਿਪੋਰਟ ਆਉਣੀ ਬਾਕੀ ਹੈ ਮੋਰਚਰੀ ਚੋਂ, ਸ਼ਾਇਦ ਉਹਦੇ 'ਚ ਵੀ ਡੈਥ ਦਾ ਕਾਰਨ ਧੂਆਂ ਹੋ ਸਕਦਾ, ਕਿਉਂਕਿ ਅਟੈਕ ਦਾ ਬਹੁਤ ਵੱਡਾ ਕਾਰਨ ਇਹ ਬਣਦਾ। ਇਹਦੇ ਤੇ ਜੇ ਕੋਈ ਵਕੀਲ ਅਦਾਲਤ 'ਚ ਜੇ ਤੁਹਾਡੀ ਧਿਰ ਨੂੰ ਤੁਸੀਂ ਭੇਜ ਸਕਦੇ ਹੋ ਸ਼ਾਇਦ ਬਿਹਤਰ ਹੈ, ਕਿਉਂਕਿ ਇਹ ਤੁਹਾਨੂੰ ਸਭ ਤੋਂ ਵੱਧ ਨੁਕਸਾਨ ਕਰਦਾ ਮੋਰਚੇ ਨੂੰ ਜਿਹੜੇ ਸ਼ੈੱਲ ਸੁੱਟਦੇ ਨੇ। ਇਹਦੇ ਤੇ ਅਗਰ ਕੁਝ ਹੋ ਸਕੇ।
ਦੇਖੋ Tiwana ਸਾਹਿਬ, ਬਹੁਤ ਵੱਡੀ ਗੱਲ ਕਰੀ ਹੈ ਤੁਸੀਂ ਇਹ।
ਹੂੰ
ਜਿਹੜੀ ਸਾਡੀ ਮਾਨਯੋਗ ਸੁਪਰੀਮ ਕੋਰਟ ਹੈ, ਇਹਨਾਂ ਗੱਲਾਂ ਦਾ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਹੈ, ਡਾਕਟਰ ਹਰਸ਼ਿੰਦਰ ਨੂੰ ਪਤਾ ਹੈ ਪਿਆਰੇ ਲਾਲ ਗਰਗ ਜੀ ਨੂੰ ਪਤਾ ਇਹਨਾਂ ਗੱਲਾਂ ਦਾ।
ਹੂੰ ਜੀ, ਹੂੰ
ਕੀ ਸਾਡੀ ਸੁਪਰੀਮ ਕੋਰਟ ਦੇ ਮਾਨਯੋਗ ਚੀਫ ਜਸਟਿਸ ਸਾਹਿਬ ਨੂੰ ਵੀ ਪਤਾ ਹੋਏਗਾ ਇਹਨਾਂ ਗੱਲਾਂ ਦਾ?
ਉਹ ਨਹੀਂ ਲੈਣਗੇ, ਪਰ ਜੇ ਰਿਟ ਜਾਂਦੀ ਹੈ ਤਾਂ ਸ਼ਾਇਦ ਕੁਝ ਹੋ ਜਾਏ।
ਇਹ ਇਹ ਕਿ ਸਰ ਸਰ ਜਿਹੜੀ ਮੈਂ ਬੇਨਤੀ ਕਰਦਾ ਇਹ ਕਿ ਇਹ ਬੈਨ ਨੇ, ਜੇ ਇਹ ਬੈਨ ਨੇ ਤਾਂ ਸਾਡੀ ਮਤਲਬ ਮਾਨਯੋਗ ਸੁਪਰੀਮ ਕੋਰਟ ਨੂੰ ਸੋ ਮੋਟੋ ਲੈਣਾ ਚਾਹੀਦਾ ਇਹਦੇ ਤੇ।
ਹੂੰ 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 ਹਾਂ, ਚਲੋ ਆਪਣੇ ਤੌਰ ਤੇ ਵੀ ਪਟੀਸ਼ਨ ਅਗਰ ਲਵਾ ਸਕੋ ਨਾ ਡੱਲੇਵਾਲ ਸਾਹਿਬ, ਕਿਸੇ ਨੂੰ ਗੁਜ਼ਾਰਿਸ਼ ਕਰਕੇ।
ਚਲੋ ਠੀਕ ਹੈ, ਠੀਕ ਹੈ, ਮੈਂ ਹੋਰ ਗੱਲ ਦੱਸਦਾ।
ਹੂੰ ਹੂੰ
ਹੁਣ ਇਦੋਂ ਵੀ ਗਾਹਾਂ ਨਵੀਂ ਗੱਲ ਹੋਰ ਵੱਡੀ ਸੁਣਿਓ।
ਹੂੰ
ਹਰਿਆਣੇ ਦੇ ਡੀਜੀਪੀ ਦਾ ਬਿਆਨ ਹੈ, ਉਹ ਕਹਿੰਦਾ ਅਸੀਂ ਉੱਥੇ ਕੋਈ ਇਹੋ ਜਿਹਾ ਕੁਝ ਨਹੀਂ ਕੀਤਾ।
ਹੂੰ ਹੂੰ
ਹੁਣ ਚੈਨਲਾਂ ਦੇ ਉੱਤੇ ਪੂਰੇ ਵਰਲਡ ਦੇ ਵਿੱਚ ਉੱਥੇ ਕੌਣ ਸਿੱਟ ਗਿਆ ਸਾਡੇ ਤੇ? ਉਹ
ਉਹ ਤਾਂ ਤੁਸੀਂ ਲਿਫਾਫਿਆਂ 'ਚ ਪਾ ਕੇ ਲੈ ਕੇ ਦਿਖਾਇਆ ਪਿਊਸ਼ ਗੋਇਲ ਹੋਰਾਂ ਨੂੰ, ਆਹ ਸ਼ੈੱਲ ਨੇ, ਆਹ ਕੀ ਹੈ।
ਉਹ ਤਾਂ ਉਹ ਤਾਂ ਉਹ ਤਾਂ ਅਸੀਂ ਦਿਖਾਤਾ ਉੱਥੇ ਲਿਜਾ ਕੇ ਟੇਬਲ ਤੇ ਕਿ ਵੀ ਅਸੀਂ ਉੱਥੇ ਮਤਲਬ ਕੋਈ ਪਾਕਿਸਤਾਨੀ ਲੋਕ ਬੈਠੇ ਆ ਜਾਂ ਚਾਈਨਾ ਤੋਂ ਆਏ ਲੋਕ ਜਿਹੜੇ ਦਿੱਲੀ ਤੇ ਹਮਲਾ ਕਰਨਾ ਚਾਹੁੰਦੇ ਉਹ ਬੈਠੇ ਆ।
ਹੂੰ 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 ਕੀ ਰਿਐਕਸ਼ਨ ਸੀ ਉਹਦਾ? ਕਿਉਂਕਿ ਵੀਡੀਓ ਤੋਂ ਬਾਹਰ ਨਹੀਂ ਆਈ, ਫਿਰ ਮੂੰਹ ਤੇ ਕੀ ਆਇਆ ਉਹਨਾਂ ਦੇ, ਮੁਸਕਰਾਹਟ ਆਈ ਜਾਂ?
ਦੇਖੋ, ਉਹਨਾਂ ਦੇ ਮੂੰਹ ਤੇ ਮੁਸਕਾਹਟ ਕਹਿ ਲੋ ਜਾਂ ਉਹਨਾਂ ਦੀ ਖਾਮੋਸ਼ੀ ਆ ਜਿਹੜੀ, ਉਹਨਾਂ ਦੀ ਖਾਮੋਸ਼ੀ ਉਹਨਾਂ ਦੀ ਨੀਅਤ ਨੂੰ ਸਪਸ਼ਟ ਕਰ ਦਿੰਦੀ ਹੈ ਜੀ।
ਹੂੰ ਚੋਰ ਦੀ ਮਾਂ ਕੋਠੀ 'ਚ ਮੂੰਹ। ਹੂੰ ਹੂੰ
ਹਾਂਜੀ ਹਾਂਜੀ ਹਾਂ। ਪਰ ਸਵਾਲ ਇਹ ਹੈ ਕਿ ਸੰਸਾਰ ਵੇਖ ਰਿਹਾ ਹੈ ਜੀ, ਪੂਰੇ ਵਰਲਡ ਦੇ ਅੰਦਰ ਸਾਡੇ ਪ੍ਰਧਾਨ ਮੰਤਰੀ ਜੀ ਜਾ ਕੇ ਕਹਿੰਦੇ ਆ ਕਿ ਵਰਲਡ ਦਾ ਟੌਪ ਮੋਸਟ ਡੈਮੋਕ੍ਰੇਸੀ ਹੈ ਇੰਡੀਆ, ਬਟ ਇੰਡੀਆ ਦੇ ਅੰਦਰ ਆਪਦੇ ਲੋਕਾਂ ਨੂੰ ਪ੍ਰੋਟੈਸਟ ਕਰਨ ਲਈ ਕੋਈ ਜਗ੍ਹਾ ਪ੍ਰੋਵਾਈਡ ਨਾ ਹੋਵੇ ਔਰ ਸਾਨੂੰ ਦੋਸ਼ੀ ਠਹਿਰਾਉਣ ਤੇ ਜ਼ੋਰ ਲੱਗਿਆ ਹੋਇਆ ਵੀ ਸੜਕਾਂ ਰੁਕ ਗਈਆਂ, ਸੜਕਾਂ ਰੁਕ ਗਈਆਂ, ਅਸੀਂ ਤੁਸੀਂ ਆ ਰਹੇ ਹੋ।
ਹੂੰ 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 ਹੂੰ
ਉਹ ਭਾਈ ਸੜਕਾਂ ਦਾ ਤੁਸੀਂ ਐਡੀ ਵੱਡੀ ਬੈਰੀਕੇਟਿੰਗ ਕਰਕੇ ਰੋਕੀ ਬੈਠੇ ਹੋ।
ਹੂੰ
ਅਸੀਂ ਤਾਂ ਤੇਰਾਂ ਤਰੀਕ ਨੂੰ ਆਏ, ਤੁਸੀਂ ਤਾਂ ਸੱਤ ਤਰੀਕ ਤੋਂ ਸੜਕਾਂ ਰੋਕਣੀਆਂ ਬੰਦ ਕਰ ਲਈਆਂ,
ਆਹ ਸੜਕ ਤੇ ਕਿੱਲ ਆਪ ਲਾ ਰਹੀ ਹੈ ਸਰਕਾਰ, ਦੱਸੋ ਸੜਕਾਂ ਕਿੱਲ ਲਾਉਣ ਲਈ ਨੇ?
ਤੁਸੀਂ ਕਰ ਕੀ ਰਹੇ ਹੋ?
ਹੂੰ
ਸੋ ਇਹ ਸਾਰਾ ਵਰਲਡ ਦੇ ਵਿੱਚ ਜਾ ਰਿਹਾ ਹੈ।
ਹੂੰ
ਤੋ ਮੈਂ ਮੈਂ ਤਾਂ ਇਹ ਵੀ ਕਿਹਾ ਕਿ ਸਾਡੀ ਸੁਪਰੀਮ ਕੋਰਟ ਨੂੰ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ ਕਿ ਜੇਕਰ ਹਰਿਆਣੇ ਦਾ ਡੀਜੀਪੀ ਕਹਿੰਦਾ ਕਿ ਇਹੋ ਜਿਹਾ ਕੁਝ ਨਹੀਂ, ਤਾਂ ਫਿਰ ਉਹ ਕਿੱਥੋਂ ਆ ਗਿਆ, ਉਹ ਕਿਹਨੇ ਕਰ ਲਿਆ?
ਹੂੰ ਹੂੰ ਹੂੰ
ਇਹ ਵੀ ਸੁਪਰੀਮ ਕੋਰਟ ਦਾ ਮਤਲਬ ਇੱਕ ਵਿਸ਼ਾ ਬਣਦਾ ਤੇ ਉਹਦੇ ਤੇ ਉਹਦੀ ਜਾਂਚ ਕਰਵਾਉਣ ਦਾ ਕਿ ਭਾਈ ਜੇ ਸਰਕਾਰ ਨੇ ਨਹੀਂ ਕਰਾਇਆ ਤੇ ਹੋਰ ਕੌਣ ਕਰ ਗਿਆ, ਲੋਕਾਂ ਨੂੰ ਕੌਣ ਮਾਰ ਗਿਆ, ਕਿਉਂ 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 ਮਤਲਬ ਇਹਨਾਂ ਲੋਕਾਂ ਦੇ ਉੱਤੇ ਐਡੀ ਬੁਰੀ ਤਰ੍ਹਾਂ ਮਤਲਬ ਸ਼ੈਲਿੰਗ ਹੋਈ ਹੈ।
ਜੀ ਜੀ। ਡੱਲੇਵਾਲ ਸਾਹਿਬ, ਇੱਕ ਗੁਜ਼ਾਰਿਸ਼ ਮੈਂ ਨਿੱਜੀ ਤੌਰ ਤੇ ਕਰਾਂਗਾ। ਅਸੀਂ ਤੇ ਚਲੋ ਆਪਣੇ ਤੌਰ ਤੇ ਆਲੋਚਨਾ ਕਰਦੇ ਹਾਂ ਕਿ ਫਸਲਾਂ ਦੀ ਲੜਾਈ ਹੈ, ਜਿਹੜੇ ਵੀਰ ਇਸ ਨੂੰ ਨਸਲਾਂ ਦੀ ਲੜਾਈ ਬਣਾ ਰਹੇ ਨੇ, ਐਸ ਕੇ ਜਿਹੜਾ ਸਿੱਖਸ ਫਾਰ ਜਸਟਿਸ ਵਾਲੇ ਪੰਨੂ ਸਾਹਿਬ ਜਾਂ ਕੁਝ ਨਿਹੰਗ ਸਿੰਘ ਜਿਹੜੇ ਨਿੱਜੀ ਤੌਰ ਤੇ ਪ੍ਰਦਰਸ਼ਨ ਕਰਦੇ ਨੇ, ਜੇ ਉਹ ਪ੍ਰਦਰਸ਼ਨ ਉੱਥੇ ਨਾ ਕਰਨ, ਇਸ ਨੂੰ ਖਾਲਿਸਤਾਨ ਦੀ ਜਾਂ ਸਿੱਖਾਂ ਦੀ ਲੜਾਈ ਨਾ ਬਣਾਉਣ ਤਾਂ ਇਹ ਬਿਹਤਰ ਰਹੇਗਾ। ਸੋ ਗੁਜ਼ਾਰਿਸ਼ ਕਰਦੇ ਹਾਂ, ਤੁਹਾਡੀ ਆਪਣੀ ਆਈਡੀਓਲੋਜੀ ਹੈ ਕਿ ਇਹਨਾਂ ਵੀਰਾਂ ਨੂੰ ਵੀ ਆਪਣੇ ਤੌਰ ਤੇ ਗੁਜ਼ਾਰਿਸ਼ ਕੀਤੀ ਜਾਵੇ ਕਿ ਤੁਸੀਂ ਬੰਦੀ ਸਿੰਘਾਂ ਦੀ, ਕਾਮਰੇਡ ਜਿਹੜਾ ਭਾਈਚਾਰਾ ਉਹ ਕਾਮਰੇਡਾਂ ਦੀ ਲੜਾਈ ਜੀ ਸਦਕੇ ਲੜੋ, ਪਰ ਇਹ ਫਸਲਾਂ ਦੀ ਲੜਾਈ ਹੈ, ਫਸਲਾਂ ਦੀ ਰਹੇ। ਇਹ ਹਿੰਦੂ, ਸਿੱਖ, ਮੁਸਲਮ ਸਭ ਕਿਸਾਨਾਂ ਦੀ ਲੜਾਈ ਹੈ, ਇਹ ਖਾਲਿਸਤਾਨ ਜਾਂ ਹਿੰਦੁਸਤਾਨ ਦੀ ਲੜਾਈ ਨਹੀਂ ਹੈ, ਕਿਉਂਕਿ ਜੇ ਖਾਲਿਸਤਾਨ ਹਿੰਦੁਸਤਾਨ ਦੀ ਲੜਾਈ ਬਣੇਗੀ ਨੁਕਸਾਨ ਹੋਏਗਾ ਮੋਰਚੇ ਦਾ। ਸੋ ਇਹ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸ਼ਾਇਦ ਇਸ ਪਾਸੇ ਇਹਨਾਂ ਨੂੰ ਸਪਸ਼ਟ ਕਰੋ, ਇਹਦੇ ਨਾਲ ਅੰਦੋਲਨ ਨੂੰ ਹੌਸਲਾ ਮਿਲੇਗਾ। ਤੇ ਕਿਉਂਕਿ ਇਹ ਬਗਾਨੀ ਸ਼ਾਦੀ ਚ ਅਬਦੁੱਲੇ ਬਹੁਤ ਆ ਰਹੇ ਨੇ ਜਿਹੜੇ ਆਪਣਾ ਆਪਣਾ ਮਫਾਦ ਕੱਢਦੇ ਨੇ। ਬੰਦੀ ਸਿੰਘ ਜਿਹੜੇ ਇਨਸਾਫ ਮੋਰਚੇ ਵਾਲੇ ਨੇ, ਉਹਨਾਂ ਸਿੰਘਾਂ ਨੇ ਵੀ ਜਾ ਕੇ, ਰਾਜ ਸਿੰਘ ਹੋਰਾਂ ਨੇ, ਰਾਜੂ ਸਿੰਘ ਹੋਰਾਂ ਨੇ, ਤੁਸੀਂ ਮੀਟਿੰਗ ਕਰ ਰਹੇ ਸੀ, ਉਹਨਾਂ ਨੇ ਬਾਰਡਰ ਤੇ ਜਾ ਕੇ ਉੱਥੇ ਪੰਜ ਛੇ ਨਿਹੰਗ ਸਿੰਘਾਂ ਨੇ ਉਹਨਾਂ ਨੂੰ ਲਲਕਾਰਿਆ ਤੇ ਉਹਨਾਂ ਨੇ ਸ਼ੈੱਲ ਮਾਰੇ। ਇਹਦਾ ਮੈਸੇਜ ਬਹੁਤ ਗਲਤ ਜਾਂਦਾ ਡੱਲੇਵਾਲ ਸਾਹਿਬ, ਜੇ ਉਸ ਪਾਸੇ ਤੁਸੀਂ ਥੋੜਾ ਜਿਹਾ ਸਖਤੀ ਕਰੋ ਤੇ ਸ਼ਾਇਦ ਮੋਰਚੇ ਲਈ ਇਹ ਬੈਟਰ ਹੋਏਗਾ ਜੀ।
ਜੀ ਜੀ ਅਸੀਂ ਕਰਾਂਗੇ ਜੀ, ਆਪਦੀ ਮੀਟਿੰਗ ਦੇ ਵਿੱਚ ਵਿਚਾਰ ਕਰਾਂਗੇ ਉਹਨਾਂ ਸਾਰੇ ਇਸ਼ੂਆਂ ਦੇ।
ਹਾਂ, ਉਹਦੇ ਚ ਬਲਦੇਵ ਸਿੰਘ ਸਿਰਸਾ ਸਾਹਿਬ ਬੜਾ ਵਧੀਆ ਇਹਨਾਂ ਸਿੱਖ ਸੈਂਟੀਮੈਂਟਸ ਨੂੰ ਸਮਝਾ ਲੈਂਦੇ ਨੇ, ਮੌਕੇ ਤੇ ਉਹਨਾਂ ਦੀ ਗੱਲ ਵੀ ਮੰਨਦੇ ਨੇ। ਸੋ ਡੱਲੇਵਾਲ ਸਾਹਿਬ, ਉਮੀਦ ਕਰਦੇ ਹਾਂ ਦਿਲੋਂ ਕਿ ਇਹ ਮੋਰਚਾ, ਕਿਉਂਕਿ ਅਸੀਂ ਤਾਂ ਪਹਿਲਾਂ ਗਲੋਬਲ ਤੇ ਵੀ ਜ਼ਿਆਦਾ ਦੋ ਢਾਈ ਸਾਲ ਇਸ ਬਾਰੇ ਪਹਿਰੇਦਾਰੀ ਕੀਤੀ ਹੈ, ਕਿਉਂਕਿ ਆਵਾਮ ਦੀ ਲੜਾਈ ਹੈ, ਜਿੱਥੇ ਕਿਸਾਨ ਗਲਤ ਨੇ ਉਹਨਾਂ ਨਾਲ ਵੀ ਅਸੀਂ ਆਰਗੂ ਕਰਦੇ ਹਾਂ, ਜਿੱਥੇ ਸਹੀ ਨੇ ਉਹਨਾਂ ਦੇ ਨਾਲ ਬਤੌਰ ਮੀਡੀਆ ਸਪੋਰਟ ਵੀ ਕਰਦੇ ਹਾਂ। ਸੋ ਉਮੀਦ ਕਰਦੇ ਹਾਂ ਤੁਸੀਂ ਪਰਿਵਾਰਕ ਸਦਮੇ ਚੋਂ, ਬੜਾ ਅਫਸੋਸ ਹੈ ਕਿ ਤੁਹਾਨੂੰ ਕੁਦਰਤ ਤਾਕਤ ਬਖਸ਼ੇ, ਸੋ ਇਸ ਆਵਾਮ ਦੀ ਲੜਾਈ ਨੂੰ ਤੁਸੀਂ ਸਿਰੇ ਲਾ ਸਕੋ। ਧੰਨਵਾਦ ਡੱਲੇਵਾਲ ਸਾਹਿਬ, ਸਤਿ ਸ਼੍ਰੀ ਅਕਾਲ, ਫਤਿਹ ਜੀ ਫਤਿਹ, ਧੰਨਵਾਦ। ਸੋ ਦੋਸਤੋ, ਇਹ ਸਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ। ਸੋ ਬਿਲਕੁਲ ਉਹਨਾਂ ਨੇ ਆਪਣੇ ਪੱਖ ਸਪਸ਼ਟ ਕੀਤੇ ਨੇ। ਉਹਦੇ ਚ ਮੈਂ ਸਮਝਦਾ ਕਿ ਜੇ ਜਿਵੇਂ ਚਲੋ ਮੈਂ ਗੁਜ਼ਾਰਿਸ਼ ਕਰਾਂਗਾ ਐਸ ਸੀ ਅਰੋੜਾ ਸਾਹਿਬ ਜਾਂ ਜਿਹੜੇ ਹੋਰ ਵਕੀਲ ਨੇ ਕਿ ਇਸ ਮਾਮਲੇ 'ਚ ਕੋਈ ਪੀ I L ਬਣਦੀ ਹੈ, ਕਿਉਂਕਿ ਇੱਕ ਸੌ ਤੇਈ ਕਿਸਾਨ ਜ਼ਖਮੀ ਹੈ, ਜੇ ਉਹ ਇਸ ਮਾਮਲੇ ਦੇ ਵਿੱਚ ਜਿਹੜੇ ਸ਼ੈੱਲ ਨੇ ਨਾ ਇਹਨਾਂ ਦੀ ਵਰਤੋਂ ਤੋਂ ਗੁਰੇਜ਼ ਕਰਨ, ਕਿਉਂਕਿ ਕਾਨੂੰਨਨ ਵੀ ਇਹ ਸ਼ੈੱਲ ਸੁੱਟਣੇ ਧੂਏ ਦੇ ਜਾਇਜ਼ ਨਹੀਂ ਹੈ। ਹਾਂ, ਪਾਣੀ ਦੀਆਂ ਬੁਛਾੜਾਂ ਤੁਸੀਂ ਕਰ ਸਕਦੇ ਹੋ, ਪਾਣੀ ਜਿਹੋ ਜਿਹਾ ਵੀ ਹੈ ਪ੍ਰਵਾਨ ਹੈ, ਕੋਈ ਦਿੱਕਤ ਨਹੀਂ ਹੈ। ਕਿਸਾਨ ਨੇ ਗੰਦਾ ਪਾਣੀ ਸੁੱਟਣਾ ਮਾੜਾ ਕਿਸੇ ਤੇ ਵੀ, ਪਰ ਕੋਈ ਨਹੀਂ ਪ੍ਰਵਾਨ ਹੈ, ਉਹ ਚੀਜ਼ਾਂ ਤੁਸੀਂ ਕਰ ਸਕਦੇ ਹੋ, ਪਰ ਇਸ ਤਰ੍ਹਾਂ ਦੇ ਸ਼ੈੱਲ ਮਾਰਨੇ ਇਹ ਸ਼ਾਇਦ ਜਾਇਜ਼ ਨਹੀਂ ਹੈ, ਜਿਹੜੇ ਇਸ ਅੰਦੋਲਨ ਨੂੰ ਸਭ ਤੋਂ ਵੱਡੀ ਜਿਹੜੀ ਆ ਢਾਹ ਵੀ ਲਾ ਰਹੇ ਨੇ। ਸੋ ਇਹ ਸੀ ਗੱਲਬਾਤ ਸਰਦਾਰ ਜਗਜੀਤ ਸਿੰਘ ਡੱਲੇ ਹੋਰਾਂ ਨਾਲ, ਡੱਲੇਵਾਲ ਸਾਹਿਬ ਨਾਲ, ਤੇ ਉਹਨਾਂ ਨੇ ਆਪਣਾ ਪੱਖ ਸਪਸ਼ਟ ਕੀਤਾ ਕਿ ਇਹਦੇ 'ਚ ਗੱਲਬਾਤ ਜੋ ਲੱਗਿਆ ਉਹਨਾਂ ਦੀ ਗੱਲਬਾਤ ਤੋਂ ਆਪਣੇ ਵਿਚਾਰਕ ਮਤਭੇਦ ਨੇ, ਕਿਉਂਕਿ ਪਹਿਲਾਂ ਵੀ ਮੈਨੂੰ ਯਾਦ ਹੈ ਇਹਨਾਂ ਨਾਲ ਜਦੋਂ ਆਖਰੀ ਮੁਲਾਕਾਤ ਹੋਈ ਸੀ ਕਿਸਾਨ ਅੰਦੋਲਨ ਦੇ ਦੌਰਾਨ, ਤਾਂ ਇਹਨਾਂ ਨੇ ਆਖਿਆ ਸੀ ਜਦੋਂ ਰਾਜੇਵਾਲ ਦਾ ਬਿਆਨ ਸੀ ਕਿ ਉਹਨਾਂ ਦੀਆਂ ਫੌਜਾਂ ਆਰਾਮ ਕਰਨ ਜਾ ਰਹੀਆਂ ਨੇ, ਤਾਂ ਡੱਲੇਵਾਲ ਸਾਹਿਬ ਨੇ ਆਖਿਆ ਸੀ ਕਿ ਸਾਡੀਆਂ ਫੌਜਾਂ ਵੀ, ਅਸੀਂ ਵੀ ਤਿਆਰ ਬਰ ਤਿਆਰ ਹਾਂ, ਅਸੀਂ ਉੱਠਣਾ ਨਹੀਂ ਚਾਹੁੰਦੇ, ਅਸੀਂ ਮੰਗਾਂ ਮਨਾ ਕੇ ਉੱਠਣਾ ਚਾਹੁੰਦੇ ਹਾਂ। ਉੱਥੇ ਇਹ ਕਾਇਮ ਸੀਗੇ ਬਿਲਕੁਲ ਆਖਰੀ ਸਮੇਂ ਤੱਕ। ਇਹ ਗੱਲਾਂ ਔਨ ਰਿਕਾਰਡ ਪਈਆਂ ਨੇ, ਗਲੋਬਲ ਤੇ ਵੀ ਪਈਆਂ ਨੇ, ਆਪਣੇ Tiwana Radio ਤੇ ਵੀ ਪਈਆਂ ਨੇ। ਉਦੋਂ ਇਸ ਲਾਣੇ ਨੇ ਗੁਲਾਬੀ ਗੁਲਾਬੀ ਪੱਗਾਂ ਬੰਨ੍ਹ ਕੇ ਸੀਐਮ ਬਣਨ ਦੇ ਸੁਪਨੇ ਵੇਖੇ। ਕੇਜਰੀਵਾਲ ਸਾਹਿਬ ਨੇ ਜਿਵੇਂ ਇਹਨਾਂ ਨੂੰ ਉਂਗਲ ਤੇ ਲਾਇਆ ਸਿੱਖ ਮੁੱਖ ਮੰਤਰੀ ਨੂੰ, ਉਹਦੇ ਚ ਅੰਦੋਲਨ ਇਹ ਸੱਜਣ ਬਹੁਤਾ ਵੇਚ ਆਏ। ਠੀਕ ਹੈ, ਅੱਧ ਪਚੱਧ ਮੰਗਾਂ ਕਾਨੂੰਨ ਵਾਪਸ ਕਰਾਏ, ਪਰ ਨੁਕਸਾਨ ਕਰਾਇਆ ਏ। ਇਹ ਹੂਲਾ ਨਾ ਫੱਕਣਾ ਪੈਂਦਾ ਅਗਰ ਉਦੋਂ ਕੱਟਾ ਕੱਟੀ ਕਰ ਲੈਂਦੇ। ਸੋ ਗੁਰਤੇਜ ਸਿੰਘ ਕੰਗ ਕਹਿੰਦੇ ਮੋਦੀ ਤਾਂ ਜੇ ਮੋਦੀ ਤਾਂ ਹੋਵੇ, ਪਰ ਵੀਰ ਤੁਸੀਂ ਮੋਦੀ ਨੂੰ ਸਮਝਾਓ ਕਿ ਜਾਤੀ ਕਿਉਂ ਕਰ ਰਿਹਾ। ਦੇਖੋ, ਉਹ ਉਹਨਾਂ ਦਾ ਸਰਕਾਰ ਹੈ, ਉਹਨਾਂ ਨੇ ਆਪਣੀ ਆਈਡੀਓਲੋਜੀ ਹੈ, ਉਹ ਤਿਕੜਮਬਾਜ਼ੀਆਂ ਕਰਦੇ ਨੇ। ਪਰ ਇੱਕ ਗੱਲ ਮੈਂ ਦਾਅਵੇ ਨਾਲ ਕਹਿਣਾ ਕਿ ਜੇ ਇਹ ਜਿਹੜੀਆਂ ਖਾਲਿਸਤਾਨ ਦੀਆਂ ਸਿੱਖ ਧਿਰਾਂ ਇਹ ਥੋੜ੍ਹੀ ਜਿਹੀ ਸਮਝ ਤੋਂ ਕੰਮ ਲਿਆਉਣ, ਪੰਜਾਬ ਹਿਤੈਸ਼ੀ ਹੋ ਕੇ ਚੱਲਣ, ਆਪਣੀ ਲੜਾਈ ਜੋ ਮਰਜ਼ੀ ਹੈ ਜੀ ਸਦਕੇ ਲੜੋ, ਕਾਨੂੰਨ ਮੁਤਾਬਕ ਸਭ ਨੂੰ ਹੱਕ ਹੈ, ਗੈਰ ਕਾਨੂੰਨੀ ਸਭ ਨੂੰ ਹੱਕ ਹੈ, ਲੜੋ, ਪਰ ਇਹ ਬੇਗਾਨੀ ਸ਼ਾਦੀਆਂ 'ਚ ਅਬਦੁੱਲੇ ਬਣ ਕੇ ਟੋਪੀਆਂ ਪਾ ਕੇ ਨਾ ਆਓ। ਨਸਲਾਂ ਦੀ ਲੜਾਈ ਹੈ, ਲੜੋ ਜੀ ਸਦਕੇ ਲੜੋ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਚੱਲ ਰਿਹਾ, ਜੀ ਸਦਕੇ ਉੱਥੇ ਲੜੋ, ਪਰ ਇੱਥੇ ਕਿਸਾਨ ਅੰਦੋਲਨ 'ਚ ਆ ਕੇ ਬਗਾਨੀ ਟਿੰਡ 'ਚ ਕਾਨਾ ਨਾ ਪਾਓ। ਇਹ ਤੁਸੀਂ ਛੁਰਾ ਮਾਰ ਰਹੇ ਹੋ ਆਵਾਮ ਦੇ ਅੰਦੋਲਨ ਦੇ ਵਿੱਚ। ਤੁਸੀਂ ਜਾਨ ਵਾਰ ਦਿਓਗੇ, ਤੁਹਾਡੀ ਜਾਨ ਚਲੀ ਜਾਏਗੀ, ਅਫਸੋਸ ਹੈ, ਪਰ ਇਹ ਤੁਹਾਡੀ ਜਾਨ ਕਿਸੇ ਕੰਮ ਨਹੀਂ ਆਉਣੀ, ਅੰਦੋਲਨ ਦੇ ਕਿਸੇ ਕੰਮ ਨਹੀਂ ਆਉਣੀ, ਅੰਦੋਲਨ ਦਾ ਨੁਕਸਾਨ ਕਰੇਗੀ। ਖਾਲਸਾਈ ਪਰਚਮ ਦੁਨੀਆ 'ਚ ਲਹਿਰਦਾ, ਤੁਸੀਂ ਲਾਲ ਕਿਲੇ ਤੇ ਲਹਿਰਾ ਲਿਆ, ਕੀ ਹੋ ਗਿਆ ਉਹਦੇ ਨਾਲ? ਪਿੱਠ 'ਚ ਛੁਰਾ ਵੱਜ ਗਿਆ। ਰਕੇਸ਼ ਟਿਕੈਤ ਦੇ ਹੰਝੂ ਅਗਰ ਨਾ ਨਿਕਲਦੇ ਤਾਂ ਅੰਦੋਲਨ ਖਿਲਰ ਗਿਆ ਸੀ। ਅੱਜ ਆ ਜਾਣਗੇ ਇੱਥੇ ਥੋੜੀ ਦੇਰ ਨੂੰ, ਕਿਉਂਕਿ ਬਦਕਿਸਮਤੀ ਹੈ ਕਿ ਜਦੋਂ ਵੀ ਜਿਹੜੇ ਸਰੋਤੇ ਵੱਧਦੇ ਨੇ ਨਾ, I T cell ਦਾ ਜਿਹੜਾ ਇਸ ਤਰ੍ਹਾਂ ਦਾ ਸਿਲਸਿਲਾ ਕਿ ਭੱਜੇ ਆਉਂਦੇ ਨੇ, ਕੋਈ ਨਾ ਕੋਈ ਸ਼ੀਨੂ, ਕੋਈ ਨਾ ਕੋਈ ਸ਼ਾਲੂ ਆ ਜਾਂਦੀ ਹੈ ਇੱਥੇ ਸ਼ਾਲੂ ਲੈ ਕੇ। ਸੋ ਇਸ ਕਰਕੇ ਉਹਨਾਂ ਦਾ ਜਿਹੜਾ ਇਹ ਪੈਟਰਨ ਹੈ ਨਾ ਕਿ ਉਹਨਾਂ ਨੇ ਇਸ ਅੰਦੋਲਨ ਨੂੰ ਬਦਨਾਮ ਕਰਨਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਐਸ ਕੇ ਜੀ ਆ ਗਏ, ਜੈ ਮੋਦੀ ਜੀ ਆ ਗਏ ਨੇ ਨਾ। ਇਹ ਮਤਲਬ ਇਦਾਂ ਦਾ ਸਿਸਟਮ ਹੈ ਕਿ ਜਿੱਥੇ ਵੀ ਕਿਤੇ ਥੋੜੀ ਜਿਹੀ ਆਡੀਅੰਸ ਪੀਕ ਤੇ ਜਾਂਦੀ ਹੈ, ਤੁਸੀਂ ਵੇਖੋ ਕਿ ਕੀ ਇਹਨਾਂ ਦਾ ਸਿਸਟਮ ਲਾਇਆ ਕਿ ਲਾਈਵ ਪ੍ਰੋਗਰਾਮ ਦੇ ਵਿੱਚ ਕੋਈ ਵੀ ਪ੍ਰੋਗਰਾਮ ਇੱਕਦਮ ਅੱਪ ਜਾਂਦਾ ਨਾ, ਆ ਤੁਸੀਂ ਵੇਖੋ ਕਿ ਪਹਿਲਾਂ ਆਪਾਂ ਛੇ ਸੱਤ ਸੌ ਸੁਣਦੇ ਸੀ, ਪਰ ਇਸ ਦੌਰਾਨ ਮੈਂ ਵੇਖਿਆ ਹਜ਼ਾਰ ਗਿਆਰਾਂ ਸੌ ਤੇ ਚਲੇ ਗਏ। ਜਿਹੜਾ I T cell ਹੈ ਨਾ, ਇਹ ਜਦੇ ਭਰਿੰਡਾਂ ਵਾਂਗੂ ਇਕੱਠਾ ਹੋ ਜਾਂਦਾ। ਐਸ ਕੇ ਜੀ ਮੈਕੈਨਿਜ਼ਮ, ਇਸ ਤਰ੍ਹਾਂ ਦੇ ਬੜੇ ਲੋਕ ਆ ਜਾਂਦੇ ਨੇ ਤੇ ਨਾਲ ਦੀ ਨਾਲ ਫਿਰ ਜੈ ਮੋਦੀ ਕਰੋ, ਜੈ ਮੋਦੀ। ਸਬਸਕ੍ਰਾਈਬਰ ਕਿਸੇ ਦੇ ਨੌ ਨੇ, ਦੱਸੋ ਇਹ ਐਸ ਕੇ ਜੀ ਫਲਾਂ ਟਮਕਾਂ, ਇਹ ਕਰਦੇ ਕੀ ਨੇ? ਇਹ I T cell ਹੈ, ਇਹ ਇਸ ਅੰਦੋਲਨ ਨੂੰ ਇਦਾਂ ਹੀ ਖਰਾਬ ਕਰਦੇ ਨੇ। ਕਿਤੇ ਵੀ ਕੋਈ ਪ੍ਰੋਗਰਾਮ ਚੱਲਦਾ, ਇਹਨਾਂ ਨੇ ਜਦੇ ਨਾ ਅੱਡੀਆਂ ਨੂੰ ਥੁੱਕ ਲਾ ਕੇ ਭੱਜੇ ਆਉਣਾ। ਇੱਥੋਂ ਤੱਕ ਮਤਲਬ ਰਣਨੀਤੀ ਹੈ ਨਾ ਇਹਨਾਂ ਲੋਕਾਂ ਦੀ ਆ ਗਈ ਹੈ। ਪਰ ਜੋ ਹੁਣ ਗੱਲ ਕਲੀਅਰ ਹੈ ਨਾ ਕਿ ਡੱਲੇਵਾਲ ਜਾਂ ਖਾਸ ਕਰਕੇ ਸਰਵਣ ਸਿੰਘ ਪੰਧੇਰ ਤਾਂ ਚਲੋ ਬਿਲਕੁਲ ਹੀ ਨਹੀਂ ਇਸ ਮਾਮਲੇ 'ਚ ਸਪੋਰਟ ਦੇ ਲਈ ਸੱਦਾ ਦੇਣਗੇ ਉਹਨਾਂ ਨੂੰ, ਪਰ ਡੱਲੇਵਾਲ ਸਾਹਿਬ ਤੋਂ ਉਮੀਦ ਸੀ ਮੈਨੂੰ, ਪਰ ਇਹਨਾਂ ਦੇ ਮਤਭੇਦ ਇੰਨੇ ਵਧੇ ਹੋਏ ਨੇ ਕਿ ਉਹ ਵੀ ਸੱਦਾ ਨਹੀਂ ਦੇਣਗੇ। ਹਾਲਾਂਕਿ ਵਧੀਆ ਇਨਸਾਨ ਨੇ ਜਗਜੀਤ ਸਿੰਘ ਡੱਲੇਵਾਲ, ਪਰ ਇਸ ਸਿਲਸਿਲੇ ਦੇ ਵਿੱਚ ਜਿਸ ਤਰ੍ਹਾਂ ਮਤਲਬ ਸਰਕਾਰ ਮੀਟਿੰਗਾਂ ਦੇਰ ਰਾਤ ਕਰਦੀ ਹੈ, ਯਕੀਨ ਜਾਣਿਓ ਅਸੀਂ ਵੀ ਜਿੱਦੇ ਦਿਨੇ ਰੈਸਟ ਨਾ ਕਰੀਏ ਨਾ ਤੇ ਜ਼ੁਬਾਨ ਕਈ ਵਾਰੀ ਸਾਥ ਨਹੀਂ ਦਿੰਦੀ, ਕਈ ਵਾਰੀ ਖਬਰ ਪੜ੍ਹਦਿਆਂ ਪੜ੍ਹਦਿਆਂ ਮਿਸਟੇਕ ਹੋ ਜਾਂਦੀ ਹੈ। ਜਿਹੜਾ ਕਾਗਜ਼ ਪੱਤਰਾਂ ਦਾ ਕੰਮ ਹੈ ਉੱਥੇ, ਕਿਉਂਕਿ ਇਹ ਮੰਝੇ ਹੋਏ ਸਿਆਸਤਦਾਨ ਨੇ, ਇਹ ਇਹਨਾਂ ਵਿਚਾਰੇ ਕਿਸਾਨਾਂ ਨੂੰ ਗੱਲਬਾਤ ਦੇ ਵਿੱਚ ਠਿੱਬੀ ਲਾ ਲੈਂਦੇ ਨੇ, ਪਹਿਲਾਂ ਵੀ ਲਾਈ ਹੈ। ਸੋ ਇਸ ਕਰਕੇ ਇਹ ਜਿਹੜਾ ਰਾਤਾਂ ਨੂੰ ਮੀਟਿੰਗਾਂ ਕਰਨਾ, ਹੁਣ ਕਦੇ ਕਿਸੇ ਦਾ ਫੋਨ ਆ ਗਿਆ, ਕਦੇ ਜਿਹਦਾ ਫੋਨ ਨਾ ਚੱਕੋ ਨਾਰਾਜ਼ ਹੋ ਜਾਂਦਾ। ਮੇਰੀ ਤਾਂ ਕੋਸ਼ਿਸ਼ ਹੁੰਦੀ ਹੈ ਕਿ ਨਾ ਤੰਗ ਕੀਤਾ ਜਾਵੇ, ਪਰ ਚਲੋ ਫਿਰ ਵੀ ਇਸ਼ੂ ਸੀਗਾ, ਮੁਨਾਸਬ ਸਮਝਿਆ ਵੀ ਕਿ ਗੱਲਬਾਤ ਹੋਣੀ ਚਾਹੀਦੀ ਹੈ, ਕੁਛ ਗੱਲਾਂ ਚਲੋ ਨਿਕਲੀਆਂ। ਸੋ ਇਸ ਕਰਕੇ ਜੇ ਇਹ ਸ਼ੈੱਲ ਦਾ ਮਾਮਲਾ, ਧੂਏ ਵਾਲੇ ਸ਼ੈੱਲ ਦਾ ਮਾਮਲਾ ਕੋਰਟ 'ਚ ਜਾਂਦਾ ਹੈ, ਕੋਰਟ ਕਿਤੇ ਸਖਤੀ ਕਰਦੀ ਹੈ, ਕਿਉਂਕਿ ਜੱਜ ਦਾ ਮੂਡ ਹੈ, ਪਾਬੰਦੀ ਵੀ ਲਾ ਸਕਦੇ ਨੇ। ਇੱਕ ਸੌ ਤੇਈ ਲੋਕ ਜ਼ਖਮੀ ਹੋਏ ਨੇ, ਅੱਖਾਂ ਨੁਕਸਾਨੀਆਂ ਗਈਆਂ ਨੇ ਲੋਕਾਂ ਦੀਆਂ ਟੀਅਰ ਗੈਸ ਨਾਲ, ਇਹ ਮੌਤ ਦਾ ਕਾਰਨ ਵੀ ਬਣਦਾ ਹੈ। ਸੋ ਇਸ ਕਰਕੇ ਇਹ ਜਿਹੜਾ ਗੈਰ ਮਨੁੱਖੀ ਵਰਤਾਰੇ ਹੋ ਰਹੇ ਨੇ, ਸ਼ਾਇਦ ਇਸ ਤੋਂ ਬਚਿਆ ਜਾ ਸਕਦਾ। ਸੋ ਦੋਸਤੋ, ਇਸੀ ਗੱਲਬਾਤ ਜਗਜੀਤ ਸਿੰਘ ਡੱਲੇਵਾਲ ਸਾਹਿਬ ਨਾਲ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌਂ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌਂ ਆਪਣੀ ਲਾਈਵ ਮੁਲਾਕਾਤ ਹੁੰਦੀ ਹੈ ਤੁਹਾਡੇ ਨਾਲ। ਤੇ ਅੱਜ ਕੱਲ੍ਹ ਆਪਾਂ ਆਪਣੀਆਂ ਆਈਫੋਨ ਐਪਸ ਤੇ ਜਾਂ ਐਂਡਰਾਇਡ ਐਪਸ ਤੇ ਲਾਈਵ ਨਹੀਂ ਹੁੰਦੇ, ਸਿਰਫ ਤੇ ਸਿਰਫ ਨਾ ਵੈਬਸਾਈਟ ਤੇ ਹੁੰਦੇ ਆ, ਨਾ ਫੇਸਬੁੱਕ ਤੇ ਹੁੰਦੇ ਆ, ਸਿਰਫ ਆਪਾਂ ਆਪਣੇ YouTube page ਤੇ ਹੀ ਲਾਈਵ ਹੁੰਦੇ ਆ। ਤੇ ਕਿਉਂਕਿ ਜਦੋਂ ਇਹਨੂੰ ਦਿੱਕਤ ਆਏਗੀ ਤਾਂ ਫਿਰ ਫੇਸਬੁੱਕ ਜਾਂ ਐਪਸ ਤੇ ਜਾਵਾਂਗੇ, ਉਹ ਹੋਲਡ ਤੇ ਨੇ ਅਜੇ। ਸੋ ਇਸ ਕਰਕੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਮੰਗਵਾ ਸਕਦੇ ਹੋ। ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ। ਇਸੇ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਵੀ ਕਾਲ ਕਰ ਸਕਦੇ ਹੋ।